ਵੇਲੇ ਹੀ ਤਿਹਾੜ ਜੇਲ੍ਹ ਤੋਂ ਖਾਸ ਕਰਕੇ ਕੋਈ bandi singh ਬਾਹਰ ਆਏ ਜਾਂ ਖਾਸ ਕਰਕੇ ਕੋਈ ਵਕੀਲ ਜਿਸ ਵੇਲੇ bhai jagtar singh hawara ਜੀ ਹੋਰਾਂ ਦੇ ਨਾਲ ਮੁਲਾਕਾਤ ਕਰਨ ਜਾਂਦੇ ਨੇ, ਸਿੱਖ ਸੰਗਤ ਵੱਡੀ ਉਡੀਕ ਦੇ ਵਿੱਚ ਰਹਿੰਦੀ ਹੈ। ਸੋ ਜਿਸ ਵੇਲੇ ਤੁਸੀਂ ਬਾਹਰ ਆਏ, ਭਾਈ ਸਾਹਿਬ ਨੇ ਤੁਹਾਡੇ ਹੱਥ ਕੋਈ ਸੰਦੇਸ਼ ਭੇਜਿਆ ਹੋਵੇ?
ਹਾਂਜੀ, ਉਹਨਾਂ ਨੇ ਕੌਮ ਲਈ ਬਸ ਚੜ੍ਹਦੀ ਕਲਾ ਕਿਹਾ ਵੀ ਜੋ ਉਹਨਾਂ ਦਾ ਹਮੇਸ਼ਾ ਸੰਦੇਸ਼ ਹੁੰਦਾ ਵੀ ਕੌਮ ਇੱਕ ਹੋ ਜਾਓ, ਜੋ ਵੀ ਹੈ ਸਿੱਖ ਕੌਮ, ਸਾਰੇ ਮਸਲੇ ਕਿ ਜੋ ਵੀ ਆਪਣੇ ਪਰਸਨਲ ਮਤਭੇਦ ਛੱਡ ਕੇ ਕੌਮ ਦੇ ਝੰਡੇ ਥੱਲੇ ਇੱਕ ਹੋ ਜਾਓ, ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਸਮਰਪਿਤ ਹੋ ਜਾਓ ਤੇ ਕੌਮ ਦੀ ਚੜ੍ਹਦੀ ਕਲਾ ਦੀ ਅਰਦਾਸ ਕਰੋ ਵੀ ਅਸੀਂ ਚੜ੍ਹਦੀ ਕਲਾ 'ਚ ਹਾਂ।
ਭਾਈ ਜਗਤਾਰ ਸਿੰਘ ਹੋਰਾਂ ਦਾ ਕਿਹੋ ਜਿਹਾ ਅੰਦਰ ਦਾ ਰੂਟੀਨ ਹੈ, ਕਿਉਂਕਿ ਸਿੱਖ ਸੰਗਤ ਨੂੰ ਵੱਡੀ ਤਾਂਘ ਰਹਿੰਦੀ ਹੈ ਖਾਸ ਕਰਕੇ ਭਾਈ ਜਗਤਾਰ ਸਿੰਘ ਹਵਾਰਾ ਹੋਰਾਂ ਦੇ ਬਾਰੇ ਜਾਣਨ ਦੀ। ਸੋ ਤੁਸੀਂ ਉਹਨਾਂ ਦੇ ਨਾਲ ਕਿੰਨੀ ਕੁ ਵਾਰ ਤੁਹਾਡੀ ਮੁਲਾਕਾਤ ਹੋਈ ਜੇਲ੍ਹ ਦੇ ਅੰਦਰ?
ਮੈਂ ਜੀ 7-8 ਸਾਲ ਕੱਟੇ ਆ ਜੇਲ੍ਹ 'ਚ। 8 ਸਾਲਾਂ 'ਚੋਂ ਮੈਂ 3-5 ਸਾਲ ਜਾਂ 6 ਸਾਲ ਉਹਨਾਂ ਦੇ ਨਾਲ ਹੀ ਰਿਹਾ।
ਅੱਛਾ।
ਮਤਲਬ ਮੈਨੂੰ ਸੇਵਾ ਦਾ ਮੌਕਾ ਮਿਲਿਆ ਜੀ, ਮੈਂ ਉਹਨਾਂ ਨੂੰ ਨੇੜੇ ਤੋਂ ਜਾਣ ਸਕਿਆ ਬਹੁਤ ਜ਼ਿਆਦਾ ਤੇ ਉਹਨਾਂ ਨੇ ਨਿਤਨੇਮ ਸਾਰਾ ਕੁਝ ਦੱਸਿਆ।
ਹੂੰ
ਤੇ ਉਹਨਾਂ ਦਾ ਰੂਟੀਨ ਆ ਜਿਹੜਾ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ, ਠੀਕ ਆ ਜੀ, ਇਸ਼ਨਾਨ ਕਰਕੇ ਤੇ ਪਾਠ ਕਰਨਾ, ਫਿਰ ਉਸ ਤੋਂ ਬਾਅਦ ਐਕਸਰਸਾਈਜ਼ ਆ ਜੀ, ਐਕਸਰਸਾਈਜ਼ ਤੋਂ ਬਾਅਦ ਤੋਂ ਉਹ ਦਿਨਚਰਿਆ ਦਾ ਜੋ ਹੋਰ ਕੰਮ ਨੇ ਉਹ ਕਰਦੇ ਆ।
ਹੂੰ ਹੂੰ
ਬਾਅਦ ਵਿੱਚ ਫਿਰ ਉਹਨਾਂ ਨੇ ਦੁਬਾਰਾ ਫਿਰ ਪਾਠ ਕਰਦੇ ਆ 2 ਤੋਂ 3 ਵਜੇ ਤੱਕ ਜੀ। ਕਈ ਐਸੇ ਮੁੱਦੇ ਆ ਜਿੱਦਾਂ ਹੁਣ ਉੱਥੇ ਸਰਚਿੰਗ ਆਉਂਦੀ ਹੈ ਜੀ,
ਹੂੰ
ਤਮਿਲਨਾਡੂ ਪੁਲਿਸ, ਉਹ ਜਦੋਂ ਆਉਂਦੀ ਆ, ਜੇ ਆਪਾਂ ਉਹਨਾਂ ਨੂੰ ਕਹਿ ਦਈਏ ਵੀ ਉਹ ਸਾਨੂੰ ਸਾਡਾ ਜੋ ਰੂਮ ਹੁੰਦਾ ਜੀ, ਜੋ ਚੱਕੀ ਕਹਿੰਦੇ ਆ ਉਹਨੂੰ, ਸੈੱਲ ਬਲੋਕ, ਉਹਦੇ ਚੋਂ ਬਾਹਰ ਕਰ ਦਿੰਦੇ ਆ, ਠੀਕ ਆ ਜੀ।
ਜੀ, ਹੂੰ ਹੂੰ
ਉੱਥੇ ਸਾਡੀਆਂ ਦਸਤਾਰਾਂ, ਠੀਕ ਆ ਜੀ, ਸਾਡੇ ਹੋਰ ਧਾਰਮਿਕ ਚੀਜ਼ਾਂ, ਠੀਕ ਆ ਜੀ, ਉਹ ਪਈਆਂ ਹੁਣ ਤਾਂ ਉਹਨੂੰ ਗੰਦੇ ਮੰਦੇ ਹੱਥ ਤੇ ਦਸਤਾਰਾਂ ਪੈਰਾਂ 'ਚ ਸੁੱਟ ਦਿੰਦੇ ਆ।
ਹੂੰ ਹੂੰ
ਅਗਰ ਉਹਨਾਂ ਨੂੰ ਕਹਿੰਦੇ ਆ ਤਾਂ ਫਿਰ ਉਹ ਸਾਡੇ ਨਾਲ ਪ੍ਰਸ਼ਾਸਨ ਇਹ ਤਾਂ ਕਰਦਾ, ਸਾਡੇ ਨਾਲ ਲੜਨ ਨੂੰ ਆਉਂਦੇ ਆ, ਸਾਨੂੰ ਮਾਰਨ ਨੂੰ ਆਉਂਦੇ ਆ, ਠੀਕ ਆ ਜੀ।
ਹੂੰ।
ਇਹ ਇਦਾਂ ਦੀਆਂ ਕਈ ਘਟਨਾਵਾਂ ਹੋਈਆਂ ਨੇ ਜੀ ਉੱਥੇ।
ਔਰ ਰਵੀਪਾਲ ਸਿੰਘ, ਇੱਥੇ ਇਹ ਚੀਜ਼ ਅਸੀਂ ਜ਼ਰੂਰ ਮੈਂਸ਼ਨ ਕਰਨਾ ਚਾਹੀਏ ਕਿ ਤੁਹਾਡਾ ਵੀ ਸੇਮ ਕੇਸ ਸੀਗਾ ਤੇ ਜਗਤਾਰ ਸਿੰਘ ਜੋਹਲ ਹੋਰਾਂ ਦਾ ਵੀ। ਸੋ ਕੀ ਸਮਝਦੇ ਹੋ ਕਿ ਕੁਝ ਨੌਜਵਾਨਾਂ ਨੂੰ ਜਾਂ ਕੁਝ ਸਿੱਖਾਂ ਨੂੰ ਪ੍ਰਸ਼ਾਸਨ ਬਾਹਰ ਨਹੀਂ ਆਉਣ ਦੇ ਰਿਹਾ ਜਾਂ ਉਹਨਾਂ ਦਾ ਕੇਸ ਕੁਝ ਜਿਹੜਾ ਹੈ ਉਹ ਜ਼ਿਆਦਾ ਕੰਪਲਿਕੇਟਡ ਹੈ ਕਿ ਉਹ ਬਾਹਰ ਨਹੀਂ ਆ ਸਕਦੇ?
ਹਾਂਜੀ, ਆ ਸਕਦੇ ਆ ਬਾਹਰ, ਕਈ ਆਉਣੇ ਵਾਲੇ ਆ ਜੀ, ਉਹ ਸਰਕਾਰ ਵੀ ਏਜੰਸੀਆਂ ਨੇ ਕਿਹਨੂੰ ਛੱਡਣਾ ਕਿਹਨੂੰ ਨਹੀਂ।
ਜੀ। ਹੂੰ ਹੂੰ
ਹਾਂਜੀ, ਉਹ ਜਗਤਾਰ ਸਿੰਘ, ਭਾਈ ਜਗਤਾਰ ਸਿੰਘ ਜੱਗੀ ਜੌਹਲ ਆ ਸਕਦੇ ਆ ਬਾਹਰ, ਉਹਨਾਂ ਦਾ ਕੁਝ ਵੀ ਨਹੀਂ ਹੈਗਾ ਉਹਨਾਂ ਤੇ, ਇਹਨਾਂ ਕੋਲੇ ਹੈ ਨਹੀਂ ਕੁਝ ਸਾਬਤ ਕਰਨ ਨੂੰ ਉਹਨਾਂ ਤੇ ਏਜੰਸੀਆਂ ਕੋਲ। ਵੈਸੇ ਹੀ ਬਸ ਸਮਾਂ ਖਰਾਬ ਕਰਨਾ ਹੁੰਦਾ, ਜਿੱਦਾਂ ਆਪਣੇ ਪੁਰਾਣੇ ਬੰਦੀ ਸਿੰਘਾਂ ਦਾ ਕਰ ਰਹੇ ਆ।
ਜੀ।
ਉਹਨਾਂ ਨੇ ਅਗਰ ਦੇਖਿਆ ਜਾਵੇ ਤਾਂ ਦੋ ਦੋ ਸਜ਼ਾਵਾਂ ਕੱਟ ਲਓ, ਉਮਰ ਕੈਦਾਂ ਕੱਟ ਲਈਆਂ ਨੇ।
ਹੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਚੈਨਲ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਪ੍ਰੀਤ ਕੌਰ।
ਜਿੱਥੇ ਅਕਾਲ ਚੈਨਲ ਨਿਤ ਦਿਨ ਦੀਆਂ ਸਰਗਰਮੀਆਂ ਤੋਂ ਤੁਹਾਨੂੰ ਜਾਣੂ ਕਰਵਾਉਂਦਾ ਹੈ ਔਰ ਖਾਸ ਕਰਕੇ ਇੱਕ ਪੰਥਕ ਅਦਾਰਾ ਹੋਣ ਦੇ ਨਾਤੇ ਇਹ ਅਸੀਂ ਫਰਜ਼ ਰੱਖਦੇ ਹਾਂ ਜੀ ਕਿ ਜੋ ਵੀ ਪੰਥਕ ਸ਼ਖਸੀਅਤਾਂ ਜਾਂ ਖਾਸ ਕਰਕੇ ਸਿੱਖ ਜਥੇਬੰਦੀਆਂ, ਸਿੱਖ ਕੈਦੀਆਂ ਦੀ ਜਿਹੜੀ ਆਵਾਜ਼ ਹੈ ਉਹ ਸਾਡੇ ਦੁਆਰਾ ਚੁੱਕੀ ਜਾਵੇ। ਔਰ ਬੀਤੇ ਦਿਨਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਭਾਈ ਰਵੀਪਾਲ ਸਿੰਘ ਹੋਰੀ ਜਿਹੜੇ ਤਿਹਾੜ ਜੇਲ੍ਹ ਤੋਂ ਰਿਹਾ ਹੋ ਕੇ ਆਉਂਦੇ ਨੇ ਔਰ ਉਹਨਾਂ ਦੇ ਵੱਲੋਂ ਭਾਈ ਜਗਤਾਰ ਸਿੰਘ ਹਵਾਰਾ ਹੋਰਾਂ ਦੇ ਨਾਲ ਜੇਲ੍ਹ ਦੇ ਵਿੱਚ ਕੁਝ ਸਮਾਂ ਵੀ ਬਤੀਤ ਕੀਤਾ ਜਾਂਦਾ। ਇਹ ਦੱਸਿਆ ਜਾਂਦਾ ਹੈ ਕਿ ਕਈ ਵਾਰ ਉਹਨਾਂ ਦੀ ਭਾਈ ਜਗਤਾਰ ਸਿੰਘ ਹਵਾਰਾ ਜੀ ਹੋਰਾਂ ਨਾਲ ਮੁਲਾਕਾਤ ਹੋਈ, ਜਿੱਥੇ ਕੌਮ ਦੇ ਨਾਮ ਉਹ ਭਾਈ ਜਗਤਾਰ ਸਿੰਘ ਹਵਾਰਾ ਹੋਰਾਂ ਦਾ ਕੋਈ ਸੰਦੇਸ਼ ਲੈ ਕੇ ਆਏ ਨੇ। ਨਾਲ ਦੇ ਨਾਲ ਉਹਨਾਂ ਦੇ ਵੱਲੋਂ ਬੜੇ ਖੁੱਲ੍ਹੇ ਤੌਰ ਤੇ ਇਹ ਜੋ ਹੈ ਮੁੱਦਾ ਚੁੱਕਿਆ ਗਿਆ ਕਿ ਆਖਿਰ ਕਿਸ ਤਰੀਕੇ ਦੇ ਨਾਲ ਸਿੱਖ ਕੈਦੀਆਂ ਦੇ ਨਾਲ ਜਾਂ ਬੰਦੀ ਸਿੰਘਾਂ ਦੇ ਨਾਲ ਜੇਲ੍ਹ ਪ੍ਰਸ਼ਾਸਨ ਕਿਹੋ ਜਿਹਾ ਵਰਤਾਰਾ ਕਰਦਾ ਹੈ, ਜੇਲ੍ਹ ਦੇ ਅੰਦਰ ਕਿਹੋ ਜਿਹੀਆਂ ਮੁਸ਼ਕਲਾਂ ਬੰਦੀ ਸਿੰਘਾਂ ਨੂੰ ਇਸ ਵੇਲੇ ਪੇਸ਼ ਜਿਹੜੀਆਂ ਉਹ ਆ ਰਹੀਆਂ ਨੇ, ਸ਼ਾਇਦ ਜਿਨ੍ਹਾਂ ਦਾ ਜ਼ਿਕਰ ਇਸ ਤੋਂ ਪਹਿਲਾਂ ਜਿਹੜਾ ਉਹ ਨਹੀਂ ਸੀ ਹੋਇਆ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ ਅਕਾਲ ਚੈਨਲ ਤੇ ਭਾਈ ਰਵੀ ਸਿੰਘ ਹੋਰਾਂ ਦਾ। ਭਾਈ ਸਾਹਿਬ ਜੀ, ਸਵਾਗਤ ਹੈ ਜੀ ਅਕਾਲ ਚੈਨਲ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਿਲਕੁਲ ਭਾਈ ਸਾਹਿਬ, ਇੱਥੇ ਪਹਿਲਾਂ ਮੈਂ ਜ਼ਰੂਰ ਜਾਣਕਾਰੀ ਤੁਹਾਡੇ ਕੋਲ ਲੈਣਾ ਚਾਹੂੰਗੀ ਕਿ ਅਸੀਂ ਸਿੱਖ ਸੰਗਤ ਨੂੰ ਇਹ ਜ਼ਰੂਰ ਦੱਸੀਏ ਕਿ ਕਿਹੜੇ ਕੇਸਾਂ ਦੇ ਵਿੱਚ ਤੁਸੀਂ ਜਿਹੜੀ ਹੈ ਉਹ ਜੇਲ੍ਹ ਕੱਟੀ ਸੀਗੀ, ਔਰ ਖਾਸ ਕਰਕੇ ਜਿਸ ਤਰੀਕੇ ਨਾਲ ਇਹ ਦੱਸਿਆ ਗਿਆ ਕਿ ਤੁਹਾਡੇ ਤੇ ਤਕਰੀਬਨ ਤਕਰੀਬਨ ਕੋਈ 7 ਕੇਸ ਸੀਗੇ, ਜਿਨ੍ਹਾਂ ਚੋਂ ਕੁਝ ਕੇਸਾਂ ਦੇ ਵਿੱਚੋਂ ਤੁਸੀਂ ਬਰੀ ਹੋ ਗਏ ਹੋ, ਇੱਕ ਕੇਸ ਦੇ ਵਿੱਚ ਤੁਸੀਂ ਜਿਹੜਾ ਉਹ ਪਰੋਲ ਤੇ ਹੋ। ਸੋ ਕਿਹੜੇ ਉਹ ਕੇਸ ਸੀਗੇ, ਕੀ ਮਾਮਲਾ ਸੀਗਾ?
ਮੇਰੇ ਤੇ ਜੀ ਜੋ ਪਿਛਲੇ 2016-17 ਚ ਟਾਰਗੇਟ ਕਿਲਿੰਗ ਹੋਈ ਆ 15 ਦੇ ਵਿੱਚ, ਤੇ ਭਾਈ ਹਰਦੀਪ ਸਿੰਘ ਸ਼ੇਰਾ, ਭਾਈ ਰਮਨਦੀਪ ਸਿੰਘ ਬੱਗਾ ਤੇ ਭਾਈ ਜਗਤਾਰ ਸਿੰਘ ਜੱਗੀ ਜੌਹਲ, ਤੇ ਇਹਨਾਂ ਦੇ ਨਾਲ ਮੈਂ ਸੀਗਾ ਜੀ ਉਹ ਕੇਸਾਂ 'ਚ।
ਜੀ ਜੀ ਹੂੰ
ਜਗਦੀਸ਼ ਕਨੇਜਾ, ਅਮਿਤ ਅਰੋੜਾ, ਰਵਿੰਦਰ ਗੁਸਾਈ, ਇੱਕ ਪਾਸਟਰ ਅਮਿਤ ਸ਼ਰਮਾ ਤੇ ਦੁਰਗਾ ਦਾਸ ਗੁਪਤਾ, ਡੇਰਾ ਪ੍ਰੇਮੀ ਜੀ। ਇਹ ਕੇਸਾਂ ਵਿੱਚ ਮੈਂ 2017 ਤੋਂ ਜੇਲ੍ਹ ਦੇ ਵਿੱਚ ਸੀਗਾ ਜੀ।
ਜੀ ਬਿਲਕੁਲ ਜੀ। ਜਿਸ ਤਰੀਕੇ ਨਾਲ ਤੁਸੀਂ ਭਾਈ ਜਗਤਾਰ ਸਿੰਘ ਜੋਹਲ ਹੋਰਾਂ ਦੇ ਨਾਲ ਸੀਗੇ, ਸੋ ਉਹਨਾਂ ਦੀ ਵੀ ਰਿਹਾਈ ਨੂੰ ਲੈ ਕੇ ਜਾਂ ਉਹਨਾਂ ਦੀ ਪੈਰੋਲ ਨੂੰ ਲੈ ਕੇ ਵੀ ਅਕਸਰ ਹੀ ਸਿੱਖ ਸੰਗਤ ਦੇ ਵੱਲੋਂ ਜਿਹੜਾ ਕਾਫੀ ਮੰਗ ਕੀਤੀ ਜਾ ਰਹੀ ਹੈ। ਕੀ ਤੁਸੀਂ ਭਾਈ ਸਾਹਿਬ ਦੇ ਨਾਲ ਹੀ ਜੇਲ੍ਹ 'ਚ ਸੀਗੇ? ਉਹ ਇਸ ਵੇਲੇ ਉਹਨਾਂ ਦੇ ਕਿਹੋ ਜਿਹੇ ਹਾਲਾਤ ਹੈਗੇ ਆ?
ਹਾਂਜੀ, ਮੈਂ ਉਹਨਾਂ ਦੇ ਨਾਲ ਹੀ ਰਿਹਾ ਜੀ। ਮੈਂ ਕਾਫੀ ਟਾਈਮ ਅਸੀਂ ਇਕੱਠੇ ਰਹੇ ਹਾਂ ਤੇ ਹਾਲ ਤਾਂ ਤੁਹਾਨੂੰ ਪਤਾ ਹੀ, ਸਿੰਘ ਸਦਾ ਚੜ੍ਹਦੀ ਕਲਾ 'ਚ ਰਹੇ ਨੇ ਤੇ ਰਹਿੰਦੇ ਨੇ ਜੀ, ਜਿੱਥੇ ਮਰਜ਼ੀ ਹੋਣ, ਠੀਕ ਹੈ ਜੀ।
ਹੂੰ ਹੂੰ ਜੀ
ਤੇ ਉਹ ਵੀ ਚੜ੍ਹਦੀ ਕਲਾ 'ਚ ਨੇ ਪੂਰੇ ਵਧੀਆ, ਪਰ ਉਹਨਾਂ ਦੇ ਜੋ ਤੁਹਾਨੂੰ ਪਤਾ ਹੁੰਦਾ ਕਰ ਰਹੀਆਂ ਨੇ ਜਾਂ ਸਰਕਾਰਾਂ ਕਰ ਰਹੀਆਂ ਨੇ, ਤੇ ਉਹ ਚੱਲ ਰਹੇ ਆ, ਦੇਖੋ ਚੱਲ ਰਿਹਾ ਜੀ, ਤੇ ਚੜ੍ਹਦੀ ਕਲਾ ਦੇ ਸਿੰਘ ਨੇ ਜੀ ਪੂਰੇ ਸਾਰੇ।
ਬਿਲਕੁਲ ਜੀ। ਔਰ ਰਵੀਪਾਲ ਸਿੰਘ, ਇੱਥੇ ਇਹ ਚੀਜ਼ ਅਸੀਂ ਜ਼ਰੂਰ ਮੈਂਸ਼ਨ ਕਰਨਾ ਚਾਹੀਏ ਕਿ ਤੁਹਾਡਾ ਵੀ ਸੇਮ ਕੇਸ ਸੀਗਾ ਤੇ ਜਗਤਾਰ ਸਿੰਘ ਜੋਹਲ ਹੋਰਾਂ ਦਾ ਵੀ। ਸੋ ਕੀ ਸਮਝਦੇ ਹੋ ਕਿ ਕੁਝ ਨੌਜਵਾਨਾਂ ਨੂੰ ਜਾਂ ਕੁਝ ਸਿੱਖਾਂ ਨੂੰ ਪ੍ਰਸ਼ਾਸਨ ਬਾਹਰ ਨਹੀਂ ਆਉਣ ਦੇ ਰਿਹਾ ਜਾਂ ਉਹਨਾਂ ਦਾ ਕੇਸ ਕੁਝ ਜਿਹੜਾ ਹੈ ਉਹ ਜ਼ਿਆਦਾ ਕੰਪਲਿਕੇਟਡ ਹੈ ਕਿ ਉਹ ਬਾਹਰ ਨਹੀਂ ਆ ਸਕਦੇ?
ਹਾਂਜੀ, ਆ ਸਕਦੇ ਆ ਬਾਹਰ, ਕਈ ਆਉਣੇ ਵਾਲੇ ਆ ਜੀ, ਉਹ ਸਰਕਾਰ ਵੀ ਏਜੰਸੀਆਂ ਨੇ ਕਿਹਨੂੰ ਛੱਡਣਾ ਕਿਹਨੂੰ ਨਹੀਂ।
ਜੀ। ਹੂੰ ਹੂੰ
ਹਾਂਜੀ, ਉਹ bhai jagtar ਸਿੰਘ ਜੱਗੀ ਜੋਹਲ ਆ ਸਕਦੇ ਆ ਬਾਹਰ, ਉਹਨਾਂ ਦਾ ਕੁਝ ਵੀ ਨਹੀਂ ਹੈਗਾ ਉਹਨਾਂ ਤੇ, ਇਹਨਾਂ ਕੋਲੇ ਹੈ ਨਹੀਂ ਕੁਝ ਸਾਬਤ ਕਰਨ ਨੂੰ ਉਹਨਾਂ ਤੇ ਏਜੰਸੀਆਂ ਕੋਲ। ਵੈਸੇ ਹੀ ਬਸ ਸਮਾਂ ਖਰਾਬ ਕਰਨਾ ਹੁੰਦਾ, ਜਿੱਦਾਂ ਆਪਣੇ ਪੁਰਾਣੇ ਬੰਦੀ ਸਿੰਘਾਂ ਦਾ ਕਰ ਰਹੇ ਆ।
ਜੀ।
ਉਹਨਾਂ ਨੇ ਅਗਰ ਦੇਖਿਆ ਜਾਵੇ ਤਾਂ ਦੋ ਦੋ ਸਜ਼ਾਵਾਂ ਕੱਟ ਲਓ, ਉਮਰ ਕੈਦਾਂ ਕੱਟ ਲਈਆਂ ਨੇ।
ਹੂੰ ਜੀ।
ਇਹ ਹਾਂਜੀ, ਇਦਾਂ ਦਾ ਵਰਤਾਵਾ ਹੋ ਰਿਹਾ ਸਿੱਖਾਂ ਤੇ, ਛੱਡੇ ਜਾ ਰਹੇ ਆ। ਹੁਣ ਗੁਰਮੀਤ ਰਾਮ ਜੀ ਡੇਰਾ ਸਾਹਿਬ ਨੂੰ ਪੈਰੋਲ ਦਿੱਤੀ ਜਾਂਦੀ ਆ, bandi singh ਨੂੰ ਕਿਉਂ ਨਹੀਂ ਦਿੱਤੀ ਜਾ ਸਕਦੀ?
ਜੀ। ਸੋ ਖਾਸ ਕਰਕੇ ਰਵੀਪਾਲ ਸਿੰਘ ਨੂੰ ਕਿੰਨਾ ਕੁ ਸਟਰਗਲ ਕਰਨਾ ਪਿਆ ਇਹ ਪੈਰੋਲ ਲੈਣ ਦੇ ਲਈ ਔਰ ਜੇਲ੍ਹ ਤੋਂ ਬਾਹਰ ਆਉਣ ਦੇ ਲਈ?
ਇਹ ਜੀ ਮੈਂ ਜੀ ਬਹੁਤ ਘੱਟ ਮੈਨੂੰ 3-4 ਸਾਲ ਇਹ ਚੀਜ਼ਾਂ ਤੇ ਬਹੁਤ ਜ਼ਿਆਦਾ ਸਟਰਗਲ ਕਰਨਾ ਪਿਆ ਜੀ।
ਹੂੰ
ਠੀਕ ਹੈ ਜੀ, ਬੇਲ ਲਾਉਂਦੇ ਸੀਗੇ ਤੇ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਸੀ ਉੱਥੇ।
ਹੂੰ ਜੀ। ਹੂੰ
ਤੇ ਮੈਂ ਜਿਹੜੀ ਜੇਲ੍ਹ 'ਚ ਇਹ ਕੱਟ ਕੇ ਆਇਆ, ਇਹ ਮੇਰੀ ਸੱਦ ਮੈਂ ਕੱਟਿਆ, ਮੇਰੇ ਕੋਲ ਆਰਡਰ ਪਏ ਆ ਤੇ ਉਹ ਆਰਡਰ ਵੀ ਮੈਂ ਦੇ ਸਕਦਾ।
ਜੀ। ਹੂੰ ਹੂੰ ਕੀ ਜਿਹੜੇ ਤੁਹਾਡੇ ਤੇ ਕੇਸ ਸੀਗੇ ਉਹ ਨਾਨ ਬੇਲੇਬਲ ਸੀਗੇ?
ਠੀਕ ਹੈ, ਠੀਕ ਹੈ ਜੀ। ਇਹ ਮੈਂ ਹਾਂਜੀ ਹਾਂਜੀ
ਬਿਲਕੁਲ ਜੀ। ਸੋ ਦੇਖੀਏ ਕਿ ਜੇਲ੍ਹ ਦੇ ਵਿੱਚੋਂ ਇੱਥੇ ਸਿੱਖ ਸੰਗਤ ਦਾ ਬਹੁਤ ਵੱਡਾ ਅਕਸਰ ਹੀ ਨਿਗਾਹਾਂ ਰਹਿੰਦੀਆਂ ਨੇ, ਕਿਉਂਕਿ ਜਿਸ ਵੇਲੇ ਹੀ ਤਿਹਾੜ ਜੇਲ੍ਹ ਤੋਂ ਖਾਸ ਕਰਕੇ ਕੋਈ bandi singh ਬਾਹਰ ਆਏ ਜਾਂ ਖਾਸ ਕਰਕੇ ਕੋਈ ਵਕੀਲ ਜਿਸ ਵੇਲੇ bhai jagtar singh hawara ਜੀ ਹੋਰਾਂ ਦੇ ਨਾਲ ਮੁਲਾਕਾਤ ਕਰਨ ਜਾਂਦੇ ਨੇ, ਸਿੱਖ ਸੰਗਤ ਵੱਡੀ ਉਡੀਕ ਦੇ ਵਿੱਚ ਰਹਿੰਦੀ ਹੈ। ਸੋ ਜਿਸ ਵੇਲੇ ਤੁਸੀਂ ਬਾਹਰ ਆਏ, ਭਾਈ ਸਾਹਿਬ ਨੇ ਤੁਹਾਡੇ ਹੱਥ ਕੋਈ ਸੰਦੇਸ਼ ਭੇਜਿਆ ਹੋਵੇ?
ਹਾਂਜੀ, ਉਹਨਾਂ ਨੇ ਕੌਮ ਲਈ ਬਸ ਚੜ੍ਹਦੀ ਕਲਾ ਕਿਹਾ ਵੀ ਜੋ ਉਹਨਾਂ ਦਾ ਹਮੇਸ਼ਾ ਸੰਦੇਸ਼ ਹੁੰਦਾ ਵੀ ਕੌਮ ਇੱਕ ਹੋ ਜਾਓ, ਜੋ ਵੀ ਹੈ ਸਿੱਖ ਕੌਮ, ਸਾਰੇ ਮਸਲੇ ਕਿ ਜੋ ਵੀ ਆਪਣੇ ਪਰਸਨਲ ਮਤਭੇਦ ਛੱਡ ਕੇ ਕੌਮ ਦੇ ਝੰਡੇ ਥੱਲੇ ਇੱਕ ਹੋ ਜਾਓ, ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਸਮਰਪਿਤ ਹੋ ਜਾਓ ਤੇ ਕੌਮ ਦੀ ਚੜ੍ਹਦੀ ਕਲਾ ਦੀ ਅਰਦਾਸ ਕਰੋ ਵੀ ਅਸੀਂ ਚੜ੍ਹਦੀ ਕਲਾ 'ਚ ਹਾਂ।
ਬਿਲਕੁਲ ਜੀ। ਮੈਂ ਇੱਥੇ ਜ਼ਰੂਰ ਜਾਣਨਾ ਚਾਹੂੰਗੀ ਰਵੀਪਾਲ ਸਿੰਘ, ਜਿਸ ਵੇਲੇ ਤੁਸੀਂ ਆਪਣੇ ਕੇਸ ਲੜ ਰਹੇ ਸੀਗੇ ਜਾਂ ਜਿਸ ਵੇਲੇ ਤੁਸੀਂ ਜੇਲ੍ਹ ਦੇ ਵਿੱਚ ਸੀਗੇ, ਸੋ ਸਿੱਖ ਜਥੇਬੰਦੀਆਂ ਦਾ ਜਾਂ ਪੰਥਕ ਅਦਾਰਿਆਂ ਦਾ ਤੁਹਾਨੂੰ ਕਿੰਨਾ ਕੁ ਸਪੋਰਟ ਰਿਹਾ ਪਿੱਛੋਂ?
ਮੈਂ ਜੀ ਸਾਨੂੰ ਸਪੋਰਟ ਤਾਂ ਸੀਗਾ, ਮਤਲਬ ਜਿੱਦਾਂ ਹੁਣ 2-3 ਸਿੰਘਾਂ ਨੂੰ ਛੱਡ ਕੇ ਬਾਕੀ ਜਿਹੜੇ ਹੋਰ ਸਿੰਘ ਹੁੰਦੇ ਆ, ਉਹਨਾਂ ਨੂੰ ਸਪੋਰਟ ਬਰਾਬਰ ਹੀ ਹੁੰਦੀ ਆ।
ਹੂੰ ਹੂੰ
ਮਤਲਬ ਇਹ ਕਈ ਨਾ ਐਨਜੀਓ ਪੁੱਛਦਾ, ਨਾ ਕੋਈ ਵਕੀਲ ਪੁੱਛਦਾ ਜੀ, ਠੀਕ ਆ ਜੀ।
ਹੂੰ
ਉਹ ਇਸ ਜਾਂਦੇ ਆਪਾਂ, ਤੇ ਮੈਂ ਇਹ ਸਿੱਖ ਸੰਗਤ ਨੂੰ ਇਹ ਕਹਿੰਦਾ ਵੀ ਉਹਨਾਂ ਲਈ ਵੀ ਪ੍ਰੋਪਰ ਸਾਰੇ ਜਿੰਨੇ ਵੀ bandi singh ਨੇ, ਹੁਣ ਕਈਆਂ ਨੂੰ ਪਤਾ ਹੀ ਨਹੀਂ ਵੀ ਜੇਲ੍ਹ, ਤਿਹਾੜ ਜੇਲ੍ਹ 'ਚ ਕਿੰਨੇ ਸਿੱਖ bandi singh ਬੰਦ।
ਬਿਲਕੁਲ, ਇੱਥੇ ਜ਼ਰੂਰ ਤੁਸੀਂ ਦੱਸਣਾ ਜੇ ਤੁਸੀਂ ਦੱਸਣਾ ਚਾਹੋ ਕਿ ਇਸ ਵੇਲੇ ਕਿੰਨੇ bandi singh ਨੇ ਤਿਹਾੜ ਜੇਲ੍ਹ ਦੇ ਅੰਦਰ ਇਕੱਲਾ?
ਮੇਰੇ ਖਿਆਲ 'ਚ ਜੇ ਆਪਾਂ ਗਿਣਤੀ ਕਰ ਲਈਏ ਤਾਂ 20 ਤੋਂ 25 ਸਿੱਖ ਨੇ ਜੀ bandi singh ਜੋ ਜੇਲ੍ਹ ਦੇ ਵਿੱਚ ਬੰਦ ਨੇ, ਬਾਹਰ ਜੇਲ੍ਹ ਦਿੱਲੀ ਦੀਆਂ ਵੱਖ-ਵੱਖ ਜੇਲ੍ਹਾਂ 'ਚ ਬੰਦ ਨੇ।
ਹੂੰ ਹੂੰ ਜੀ।
ਤੇ ਉਹਨਾਂ 'ਚੋਂ 2 ਜਾਂ 3 ਲਈ ਉਹ ਹੋ ਰਿਹਾ ਜੀ ਜੋ ਹੋ ਰਿਹਾ, ਬਾਕੀ ਬੰਦੀ ਸਿੰਘਾਂ ਲਈ ਕੁਝ ਨਹੀਂ ਹੋ ਰਿਹਾ।
ਸੋ ਉਹਨਾਂ ਦੇ ਵਕੀਲ ਜਾਂ ਉਹਨਾਂ ਦੇ ਲਈ ਕੋਈ ਸਿੱਖ ਜਥੇਬੰਦੀਆਂ ਕੋਈ ਪੈਰਵਾਈ ਨਹੀਂ ਕਰਦੀਆਂ?
ਨਹੀਂ, ਪੈਰਵਾਈ ਕਰਦੀ ਆ, ਲੇਕਿਨ ਜੋ ਆ ਸਕਦੇ ਆ ਬਾਹਰ, ਉਹ ਜਲਦੀ ਆ ਸਕਦੇ ਆ ਅਗਰ ਆਪਾਂ ਥੋੜ੍ਹੀ ਜਿਹੀ ਪੈਰਵਾਈ ਹੋਰ ਜ਼ਿਆਦਾ ਕਰੀਏ, ਥੋੜ੍ਹਾ ਜਿਹਾ ਹੋਰ ਆਪਾਂ ਸਮਾਂ ਦਈਏ ਉਹ ਚੀਜ਼ ਨੂੰ, ਉਹ ਜਲਦੀ ਤੋਂ ਜਲਦੀ ਆ ਸਕਦੇ ਨੇ।
ਹੂੰ ਬਿਲਕੁਲ, ਤੁਸੀਂ ਉਸ ਮਾਹੌਲ 'ਚ ਰਹਿ ਕੇ ਆਏ ਹੋ, ਤੁਸੀਂ ਜਿਸ ਤਰੀਕੇ ਨਾਲ ਅੰਦਰ ਜੇਲ੍ਹ ਪ੍ਰਸ਼ਾਸਨ ਦੀ ਵਿਵਸਥਾ ਦੇਖੀ ਹੋਏਗੀ, ਤੁਸੀਂ ਕੀ ਸਮਝਦੇ ਹੋ ਕਿ ਕਿਹੋ ਜਿਹੇ ਪ੍ਰਬੰਧ ਹੋਣ? ਹਾਲਾਂਕਿ ਅਸੀਂ ਮੋਰਚੇ ਵੀ ਲਗਾ ਰਹੇ ਹਾਂ, ਸਮੇਂ-ਸਮੇਂ ਤੇ ਜਥੇਬੰਦੀਆਂ ਦੇ ਵੱਲੋਂ ਗ੍ਰਹਿ ਮੰਤਰੀ ਨੂੰ ਚਿੱਠੀਆਂ ਲਿਖੀਆਂ ਜਾਂਦੀਆਂ ਨੇ, ਕਿਹੋ ਜਿਹੇ ਜਿਹੜੇ ਆ ਹੋਰ ਮੋਰਚੇ ਜਾਂ ਕਿਹੋ ਜਿਹੀ ਲਾਮਬੰਦੀ ਹੋ ਸਕਦੀ ਹੈ ਕਿ ਇਹਨਾਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ?
ਦੇਖੋ ਜੀ, ਇਹ ਤਾਂ ਇਕੱਠੇ ਹੋ ਕੇ ਕਰਨਾ ਪੈਣਾ ਸਾਰੀ ਕੌਮ ਨੂੰ,
ਜੀ।
ਠੀਕ ਹੈ ਜੀ। ਜੋ ਮੈਂ ਜਥੇਦਾਰ ਸਾਹਿਬ ਦਾ ਮੈਸੇਜ ਲੈ ਕੇ ਆਇਆ, ਜਿੱਦਾਂ ਹੁਣ ਆਪਣੇ ਮੋਹਾਲੀ ਕੌਮੀ ਇਨਸਾਫ ਮੋਰਚਾ ਜੀ, ਉਹ ਤੁਹਾਨੂੰ ਪਤਾ ਪਿਛਲੇ 3 ਸਾਲਾਂ ਤੋਂ ਲੱਗਿਆ ਹੋਇਆ ਜੀ।
ਹੂੰ
ਤੇ ਉਸ ਮੋਰਚੇ ਦੇ ਥਰੂ ਮਤਲਬ ਸਾਰਾ ਕੌਮੀ ਮੋਰਚਾ, ਤੇ ਜਿੱਦਾਂ ਹੁਣ ਵੱਖ-ਵੱਖ ਜਥੇਬੰਦੀਆਂ ਵੱਖ-ਵੱਖ ਆਪਣੀਆਂ ਆਪਣੇ ਵੱਲ ਲੱਗੀਆਂ ਹੋਈਆਂ ਨੇ, ਠੀਕ ਆ ਜੀ। ਇੱਕ ਆਪਾਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਇਹ ਚੀਜ਼ ਲਈ ਚਾਹੀਦਾ ਜੋ ਵੀ ਸਾਰਾ ਕੁਝ, ਫਿਰ ਆਪਾਂ ਵੱਡੀ ਪ੍ਰਾਪਤੀ ਕਰ ਸਕਦੇ ਹਾਂ।
ਬਿਲਕੁਲ ਜੀ। ਸੋ ਖਾਸ ਕਰਕੇ ਜੇਕਰ ਅਸੀਂ ਇਹ ਸਮਝਣ ਦੀ ਕੋਸ਼ਿਸ਼ ਕਰੀਏ ਕਿ ਭਾਈ ਜਗਤਾਰ ਸਿੰਘ ਹੋਰਾਂ ਦਾ ਕਿਹੋ ਜਿਹਾ ਅੰਦਰ ਦਾ ਰੂਟੀਨ ਹੈ, ਕਿਉਂਕਿ ਸਿੱਖ ਸੰਗਤ ਨੂੰ ਵੱਡੀ ਤਾਂਘ ਰਹਿੰਦੀ ਹੈ ਖਾਸ ਕਰਕੇ ਭਾਈ ਜਗਤਾਰ ਸਿੰਘ ਹਵਾਰਾ ਹੋਰਾਂ ਦੇ ਬਾਰੇ ਜਾਣਨ ਦੀ, ਸੋ ਤੁਸੀਂ ਉਹਨਾਂ ਦੇ ਨਾਲ ਕਿੰਨੀ ਕੁ ਵਾਰ ਤੁਹਾਡੀ ਮੁਲਾਕਾਤ ਹੋਈ ਜੇਲ੍ਹ ਦੇ ਅੰਦਰ?
ਮੈਂ ਜੀ 7-8 ਸਾਲ ਕੱਟੇ ਆ ਜੇਲ੍ਹ 'ਚ। 8 ਸਾਲਾਂ 'ਚੋਂ ਮੈਂ 3-5 ਸਾਲ ਜਾਂ 6 ਸਾਲ ਉਹਨਾਂ ਦੇ ਨਾਲ ਹੀ ਰਿਹਾ।
ਅੱਛਾ।
ਮਤਲਬ ਮੈਨੂੰ ਸੇਵਾ ਦਾ ਮੌਕਾ ਮਿਲਿਆ ਜੀ, ਮੈਂ ਉਹਨਾਂ ਨੂੰ ਨੇੜੇ ਤੋਂ ਜਾਣ ਸਕਿਆ ਬਹੁਤ ਜ਼ਿਆਦਾ।
ਹੂੰ
ਮੈਂ ਪਹਿਲਾਂ ਵਾਲ ਕੱਟੇ ਹੋਏ, ਕੇਸ ਕਤਲ ਕੀਤੇ ਹੋਏ ਸੀ, ਤੇ ਉਹਨਾਂ ਨੇ ਹੀ ਮੈਨੂੰ ਪ੍ਰੇਰਿਆ ਤੇ ਉਹਨਾਂ ਨੇ ਹੀ ਮੈਨੂੰ ਜਿੱਦਾਂ ਪੰਜੇ ਬਾਣੀਆਂ ਦੀ ਸੰਥਿਆ, ਠੀਕ ਹੈ ਜੀ, ਸ੍ਰੀ ਸੁਖਮਨੀ ਸਾਹਿਬ ਦੀ, ਤੇ ਉਹਨਾਂ ਨੇ ਨਿਤਨੇਮ ਸਾਰਾ ਕੁਝ ਦੱਸਿਆ।
ਹੂੰ ਹੂੰ
ਤੇ ਉਹਨਾਂ ਦਾ ਰੂਟੀਨ ਆ ਜਿਹੜਾ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ, ਠੀਕ ਆ ਜੀ, ਇਸ਼ਨਾਨ ਕਰਕੇ ਤੇ ਪਾਠ ਕਰਨਾ, ਫਿਰ ਉਸ ਤੋਂ ਬਾਅਦ ਐਕਸਰਸਾਈਜ਼ ਆ ਜੀ, ਐਕਸਰਸਾਈਜ਼ ਤੋਂ ਬਾਅਦ ਤੋਂ ਉਹ ਦਿਨਚਰਿਆ ਦਾ ਜੋ ਹੋਰ ਕੰਮ ਨੇ ਉਹ ਕਰਦੇ ਆ।
ਹੂੰ ਹੂੰ
ਬਾਅਦ ਵਿੱਚ ਫਿਰ ਉਹਨਾਂ ਨੇ ਦੁਬਾਰਾ ਫਿਰ ਪਾਠ ਕਰਦੇ ਆ 2 ਤੋਂ 3 ਵਜੇ ਤੱਕ ਜੀ। ਫਿਰ 3 ਤੋਂ ਫਿਰ ਦੁਬਾਰਾ ਉਹੀ ਦਿਨਚਰਿਆ ਜੋ ਸਾਰਾ ਹੋਰ, ਤੇ ਬਾਕੀ ਰਾਤ ਨੂੰ ਮਤਲਬ ਉਹਨਾਂ ਦਾ ਸੌਣ ਦਾ ਰੂਟੀਨ ਹੈ ਜੀ, ਤੇ ਐਕਸਰਸਾਈਜ਼ ਬੜੀ ਵਧੀਆ ਤੇ ਫਿੱਟ ਚੜ੍ਹਦੀ ਕਲਾ 'ਚ ਨੇ ਜੀ ਜਥੇਦਾਰ ਸਾਹਿਬ।
ਬਿਲਕੁਲ ਜੀ। ਭਾਈ ਸਾਹਿਬ, ਇੱਥੇ ਅਸੀਂ ਬੀਤੇ ਦਿਨਾਂ ਦੇ ਵਿੱਚ ਖਾਸ ਕਰਕੇ ਜੇ ਪਟਿਆਲਾ ਜੇਲ੍ਹ ਦੀ ਗੱਲ ਕਰ ਲਈਏ ਤੇ ਉੱਥੇ ਸੰਦੀਪ ਸਿੰਘ ਸਨੀ ਹੋਰਾਂ ਦੇ ਨਾਲ ਜਿਹੋ ਜਿਹਾ ਵਰਤਾਰਾ ਹੋਇਆ, ਕਿ ਤਿਹਾੜ ਜੇਲ੍ਹ ਦੇ ਵਿੱਚ ਜਾਂ ਜਿਹੜੀਆਂ ਜੇਲ੍ਹਾਂ ਵਿੱਚ bandi singh ਬੰਦ ਨੇ ਉਹਨਾਂ ਦੇ ਨਾਲ ਬਾਕੀ ਕੈਦੀਆਂ ਦਾ ਰਵੱਈਆ ਕਿਹੋ ਜਿਹਾ ਹੁੰਦਾ ਹੈ?
ਇੱਥੋਂ ਹੀ ਅੰਦਾਜ਼ਾ ਲਾ ਲਓ ਜੀ ਤੁਸੀਂ, ਪੰਜਾਬ 'ਚ ਹੋ ਗਿਆ, ਭਾਈ ਸੰਦੀਪ ਸਿੰਘ ਸਨੀ ਜੀ ਬੰਦ ਸੀ ਇੱਥੇ ਪੰਜਾਬ ਜੇਲ੍ਹ 'ਚ, ਤੇ ਉਹਨਾਂ ਨਾਲ ਸਾਡੇ ਨਾਲ, ਅਸੀਂ ਤਾਂ ਤਿਹਾੜ ਜੇਲ੍ਹ 'ਚ ਆ ਤੇ ਉੱਥੇ ਕੀ ਹੁੰਦਾ ਹੋਊਗਾ।
ਹੂੰ ਹੂੰ
ਲੇਕਿਨ ਕਈ ਐਸੇ ਮੁੱਦੇ ਆ, ਜਿੱਦਾਂ ਹੁਣ ਉੱਥੇ ਸਰਚਿੰਗ ਆਉਂਦੀ ਹੈ ਜੀ
ਹੂੰ
ਤਮਿਲਨਾਡੂ ਪੁਲਿਸ, ਉਹ ਜਦੋਂ ਆਉਂਦੀ ਆ, ਜੇ ਆਪਾਂ ਉਹਨਾਂ ਨੂੰ ਕਹਿ ਦਈਏ ਵੀ ਉਹ ਸਾਨੂੰ ਸਾਡਾ ਜੋ ਰੂਮ ਹੁੰਦਾ ਜੀ, ਜੋ ਚੱਕੀ ਕਹਿੰਦੇ ਆ ਉਹਨੂੰ ਸੈੱਲ ਬਲੋਕ, ਉਹਦੇ ਚੋਂ ਬਾਹਰ ਕਰ ਦਿੰਦੇ ਆ।
ਜੀ। ਹੂੰ
ਠੀਕ ਆ ਜੀ।
ਠੀਕ ਆ। ਹੂੰ
ਉੱਥੇ ਸਾਡੀਆਂ ਦਸਤਾਰਾਂ, ਠੀਕ ਆ ਜੀ, ਸਾਡੇ ਹੋਰ ਧਾਰਮਿਕ ਚੀਜ਼ਾਂ, ਠੀਕ ਆ ਜੀ, ਉਹ ਪਈਆਂ ਹੁਣ ਤਾਂ ਉਹਨੂੰ ਗੰਦੇ ਮੰਦੇ ਹੱਥ ਤੇ ਦਸਤਾਰਾਂ ਪੈਰਾਂ 'ਚ ਸੁੱਟ ਦਿੰਦੇ ਆ।
ਹੂੰ ਹੂੰ
ਅਗਰ ਉਹਨਾਂ ਨੂੰ ਕਹਿੰਦੇ ਆ ਤਾਂ ਫਿਰ ਉਹ ਸਾਡੇ ਨਾਲ ਪ੍ਰਸ਼ਾਸਨ ਇਹ ਤਾਂ ਕਰਦਾ, ਸਾਡੇ ਨਾਲ ਲੜਨ ਨੂੰ ਆਉਂਦੇ ਆ, ਸਾਨੂੰ ਮਾਰਨ ਨੂੰ ਆਉਂਦੇ ਆ। ਠੀਕ ਆ ਜੀ।
ਹੂੰ
ਇਹ ਇਦਾਂ ਦੀਆਂ ਕਈ ਘਟਨਾਵਾਂ ਹੋਈਆਂ ਨੇ ਜੀ ਉੱਥੇ।
ਹੂੰ
ਠੀਕ ਆ ਜੀ। ਇੱਕ ਉਹਨਾਂ ਨੇ ਇੱਕ ਵਾਰ ਦਾ ਮੈਂ ਤੁਹਾਨੂੰ ਦੱਸ ਦਿੰਦਾ, ਉਹਨਾਂ ਨੇ ਕੰਘੇ ਦੀ ਬੇਅਦਬੀ ਕੀਤੀ।
ਜੀ।
ਕੰਘਾ ਮੈਂ ਕੇਸਾਂ 'ਚ ਦੋ ਦੋ ਕੰਘੇ ਹੁੰਦੇ ਸੀ ਮੇਰੇ ਕੋਲ, ਇੱਕ ਮੈਂ ਕੇਸਾਂ 'ਚ ਰੱਖਦਾ ਸੀ, ਇੱਕ ਮੈਂ ਦਾੜੇ ਵਾਸਤੇ ਵਾਰਤਾ।
ਹੂੰ
ਉਹ ਕੰਘਾ ਤੋੜ ਗਏ, ਉਹ ਕੰਘੇ ਦੀ ਬੇਅਦਬੀ ਕਰਕੇ ਗਏ।
ਹੂੰ
ਉਹਦੇ ਬਾਰੇ ਅਸੀਂ ਆਵਾਜ਼ ਚੱਕੀ ਤੇ ਕੋਈ ਹੱਲ ਨਹੀਂ।
ਹੂੰ ਹੂੰ
ਆਵਾਜ਼ ਅਗਰ ਚੱਕਾਂਗੇ ਤਾਂ
ਹੂੰ
ਖਿਲਾਫ ਹੁੰਦਾ ਜੀ।
ਸੋ ਤੁਹਾਡੇ ਲਈ ਤੁਹਾਡੇ ਨਾਲ ਲਗਾਤਾਰ ਹੀ ਮੁਲਾਕਾਤਾਂ ਤੇ ਸਿੱਖ ਜਥੇਬੰਦੀਆਂ ਦੇ ਨੁਮਾਇੰਦੇ ਜਾਂਦੇ ਰਹਿੰਦੇ ਹੋਣਗੇ, ਬਹੁਤੇ ਵਕੀਲ ਜਾਂਦੇ ਰਹਿੰਦੇ ਹੋਣਗੇ। ਕੀ ਸਮਝਦੇ ਹੋ ਕਿ ਜਿਸ ਵੇਲੇ ਕੋਈ ਵੀ ਵਿਅਕਤੀ ਤੁਹਾਡੇ ਨਾਲ ਮੁਲਾਕਾਤ ਤੇ ਗਿਆ, ਫਿਰ ਬਾਹਰ ਆ ਕੇ ਤੁਸੀਂ ਉਹਨਾਂ ਨਾਲ ਜਦੋਂ ਇਹ ਮੁੱਦੇ ਡਿਸਕਸ ਕੀਤੇ ਹੋਣਗੇ, ਉਹਨਾਂ ਨੇ ਕਿਉਂ ਨਹੀਂ ਚੱਕੇ ਬਾਹਰ ਆ ਕੇ?
ਅਸੀਂ ਚੱਕਦੇ ਰਹਿੰਦੇ ਜੀ ਮੁੱਦੇ, ਇਹ ਸਾਰੀ ਕੀਤੀਆਂ ਡਿਸਕਸ ਉਹਨਾਂ ਨੂੰ, ਜਾਂ ਉਹਨਾਂ ਨੂੰ ਕੋਈ ਪਲੇਟਫਾਰਮ ਨਹੀਂ ਮਿਲਿਆ ਜਾਂ ਚੱਕੇ ਆ ਉਹਨਾਂ ਨੇ ਕੋਰਟ 'ਚ ਲਾਏ ਆ, ਕੋਰਟ 'ਚ ਕੌਣ ਸੁਣਦਾ ਜੀ?
ਹੂੰ ਹੂੰ ਹੂੰ
ਕੋਰਟ 'ਚ ਹੁਣ ਮੈਂ ਤੁਹਾਨੂੰ ਦੱਸਾਂ, ਮੈਂ ਹੀ ਇਹੀ ਦੱਸ, 8 ਜਿਹੜੇ ਕੇਸਾਂ 'ਚੋਂ ਮੇਰੀ ਸਜ਼ਾ ਹੀ 7 ਸਾਲ ਬਣਦੀ ਆ, ਉਹਦੇ 'ਚ ਮੈਂ 8 ਸਾਲ ਕੱਟਿਆ ਜੀ।
ਹੂੰ ਹੂੰ
ਤੇ ਹਲੇ ਵੀ ਤੁਸੀਂ ਇਹ ਦੇਖੋ, ਮੈਨੂੰ ਕੇਸਾਂ 'ਚੋਂ ਨਾ ਮੇਰੀ ਉਹ ਸਾਰੇ ਕੇਸਾਂ 'ਚੋਂ ਬੇਲ ਦਿੱਤੀ ਆ ਉਹਨਾਂ ਨੇ ਮੈਨੂੰ, ਬਰੀ ਪਰਸਨਲ ਬੌਂਡ ਜਾਂ ਬੇਲ ਬੌਂਡ ਭਰਿਆ ਉਹਨਾਂ ਨੇ, ਬੇਲ ਦਿੱਤੀ ਆ ਮੈਨੂੰ, ਬਰੀ ਨਹੀਂ ਕੀਤਾ ਹਾਲੇ ਤੱਕ। ਹਾਲੇ ਵੀ ਮੈਂ ਪੇਸ਼ੀ ਤੇ ਜਾਊਂਗਾ।
ਹੂੰ ਜੀ, ਤੁਹਾਨੂੰ ਜਿਸ ਤਰੀਕੇ ਨਾਲ ਜੀ।
ਏਦਾਂ ਦੇ ਹੋਰ ਵੀ ਨੇ ਜੀ, ਉਹ ਵੀ ਸਾਡੇ ਸਿੱਖ ਭਰਾ ਨੇ ਜਿਹੜੇ ਸਜ਼ਾ ਤੋਂ ਵੀ ਜ਼ਿਆਦਾ ਕੱਟੀ ਫਿਰਦੇ ਨੇ।
ਹੂੰ ਤੇ ਕੀ ਸਮਝਦੇ ਹੋ ਕਿ ਹੋਰ ਕਿੰਨੇ ਕੁ ਨੌਜਵਾਨ ਤੁਹਾਡੇ ਨਿਗਾਹ ਦੇ ਵਿੱਚ, ਤੁਹਾਡੇ ਦੇਖਣ ਦੇ ਵਿੱਚ ਕਿੰਨੇ ਕੁ ਨੌਜਵਾਨ ਅਜਿਹੇ ਹੋਣਗੇ ਜਿਹੜੇ ਇਸ ਤਰੀਕੇ ਦੇ ਨਾਲ ਜੇਲ੍ਹ ਦੇ ਅੰਦਰ ਹੈ ਔਰ ਜਿਨ੍ਹਾਂ ਦੀ ਸ਼ਾਇਦ ਆਪਣੀ ਸਜ਼ਾ ਵੀ ਪੂਰੀ ਹੋ ਗਈ ਆ, ਔਰ ਬਹੁਤੇ ਨੌਜਵਾਨ ਤਾਂ ਅਜਿਹੇ ਵੀ ਹੁੰਦੇ ਜਿਨ੍ਹਾਂ ਦਾ ਅਜੇ ਟ੍ਰਾਇਲ ਵੀ ਨਹੀਂ ਚੱਲਿਆ ਹੁੰਦਾ?
ਇਹਨਾਂ ਤੋਂ 20-25 ਨੌਜਵਾਨ ਚੋਂ ਘੱਟੋ ਘੱਟ ਨਹੀਂ ਜਾਂ 17-18 ਨੌਜਵਾਨ ਹੋਣਗੇ ਜੀ
ਤੇ ਭਾਈ ਸਾਹਿਬ ਜਿਸ
ਜਿਹੜੇ ਸਜ਼ਾ ਤੋਂ ਜ਼ਿਆਦਾ ਬੈਠੇ ਨੇ।
ਕੀ ਤੁਸੀਂ ਬਹੁਤੇ ਕੈਦੀਆਂ ਨੂੰ ਉੱਥੇ ਵਿਚਰਦੇ ਵੀ ਹੋਵੋਗੇ, ਕਿ ਸਿੱਖ ਕੈਦੀਆਂ ਤੋਂ ਇਲਾਵਾ ਕੋਈ ਹੋਰ ਕੈਦੀ ਵੀ ਅਜਿਹੇ ਹੈਗੇ ਆ ਜਿਹੜੇ ਆਪਣੀ ਸਜ਼ਾ ਜਿਹੜੀ ਹੈ ਉਹ ਵੱਧ ਕੱਟ ਰਹੇ ਨੇ, ਜਾਂ ਉਹਨਾਂ ਦੇ ਟ੍ਰਾਇਲ ਨਹੀਂ ਚੱਲ ਰਹੇ, ਜਾਂ ਉਹਨਾਂ ਨੂੰ ਜਿੰਨੀ ਸਜ਼ਾ ਹੋਈ ਉਸ ਤੋਂ ਜ਼ਿਆਦਾ ਭੁਗਤਣੀ ਪੈ ਰਹੀ ਹੈ?
ਨਹੀਂ ਜੀ, ਇਦਾਂ ਦਾ ਮੈਨੂੰ ਕੋਈ ਮਾਮਲਾ ਦਿਖਿਆ ਤਾਂ ਹੈ ਨਹੀਂ, ਪਰ ਹੋ ਸਕਦਾ ਜੀ, ਕਿਉਂਕਿ ਸਾਡੀ ਕਿਸੇ ਨਾਲ ਡਿਸਕਸ ਹੋਈ ਨਹੀਂ ਹੈ ਇਸ ਬਾਰੇ ਤੇ, ਮਤਲਬ ਹੋਰ ਕੈਦੀਆਂ ਨਾਲ, ਕਿਉਂਕਿ ਮੈਂ ਜ਼ਿਆਦਾ ਜਥੇਦਾਰ ਸਾਹਿਬ ਕੋਲ ਹੀ ਰਹਿੰਦਾ ਸੀਗਾ ਜੀ, ਜਾਂ ਆਪਣੇ 'ਚ ਰਹਿੰਦੇ ਸੀ।
ਹੂੰ ਹੂੰ
ਬੰਦ ਇੱਕ 24 ਘੰਟੇ ਦੀ ਉੱਥੇ ਗਿਣਤੀ ਬੰਦ ਆ ਜੀ ਜੇਲ੍ਹ ਦੀ।
ਹੂੰ
ਠੀਕ ਆ ਜੀ, 24 ਘੰਟੇ 'ਚੋਂ ਜਿੱਦਾਂ ਵੀ ਆਪਾਂ ਖਾਣਾ ਲੈਣ ਲਈ ਖੁੱਲਾਂਗੇ, ਖਾਣਾ ਲੈ ਕੇ ਫਿਰ ਬੰਦ ਆ, ਤੇ ਕਿਸੇ ਨਾਲ ਮੌਕਾ ਹੀ ਨਹੀਂ ਮਿਲਦਾ।
ਇੱਕ ਇੱਕ ਸੈੱਲ ਦੇ ਵਿੱਚ ਇੱਕ ਹੀ ਵਿਅਕਤੀ ਰੱਖਦੇ ਜੀ?
ਹਾਂਜੀ, ਇੱਕ ਸੈੱਲ ਇੱਕ ਆ ਤੇ ਇਹ ਚਾਰ ਸੈੱਲ ਬਲੋਕ ਬਣੇ ਹੁੰਦੇ ਆ, ਚਾਰ ਸੈੱਲਾਂ ਦਾ ਬਲੋਕ ਬਣਾ ਹੁੰਦਾ, ਬਲੋਕ ਹੁੰਦਾ ਜੀ, ਉਹਦੇ ਇੱਕ ਸੈੱਲ ਦੇ ਵਿੱਚ ਇੱਕ ਸੈੱਲ ਬੰਦੀ ਨੂੰ ਰੱਖਦੇ ਆ।
ਬਿਲਕੁਲ ਜੀ। ਸੋ ਜੇਲ੍ਹ ਪ੍ਰਸ਼ਾਸਨ ਦਾ ਵਰਤਾਰਾ ਜਿਹੜਾ ਉਹ ਕਿਹੋ ਜਿਹਾ ਰਹਿੰਦਾ? ਕਿਉਂਕਿ ਤੁਸੀਂ ਜਿਸ ਤਰ੍ਹਾਂ ਦੱਸਿਆ ਜਿਹੜੇ ਇਨਸਪੈਕਸ਼ਨ ਤੇ ਆਉਂਦੇ ਸੀਗੇ ਉਹਨਾਂ ਦੇ ਵੱਲੋਂ ਤਾਂ ਤੁਹਾਡੇ ਨਾਲ ਧੱਕੇਸ਼ਾਹੀ ਕੀਤੀ ਜਾਂਦੀ ਹੈ, ਖਾਸ ਕਰਕੇ ਕਕਾਰਾਂ ਦੀ ਬੇਅਦਬੀ ਕੀਤੀ ਜਾਂਦੀ। ਜਿਹੜੇ ਜੇਲ੍ਹ ਦੇ ਵਿੱਚ ਬੰਦੀ ਸਿੰਘਾਂ ਦੇ ਲਈ ਕਿਹੋ ਜਿਹੇ ਪ੍ਰਬੰਧ ਨੇ, ਆਮ ਕੈਦੀਆਂ ਦੀ ਤਰ੍ਹਾਂ ਉਹਨਾਂ ਨੂੰ ਟਰੀਟ ਕੀਤਾ ਜਾਂਦਾ ਜਾਂ ਕਿਸ ਤਰੀਕੇ ਦੇ ਨਾਲ?
ਪ੍ਰਬੰਧ ਤਾਂ ਜੀ ਜੇਲ੍ਹ ਦੇ ਵਿੱਚ ਐਸੀ ਨੇ ਜੋ ਜੇਲ੍ਹ ਪ੍ਰਸ਼ਾਸਨ ਨੇ ਦੇ ਦਿੱਤਾ, ਬਸ ਉਹੀ ਆ ਪੀਣਾ, ਜੋ ਜੇਲ੍ਹ ਦੀ ਲੰਗਰ ਦੀ ਦਾਲ ਰੋਟੀ ਆਉਂਦੀ ਆ।
ਹੂੰ ਹੂੰ
ਦੇਖੋ, ਮੈਂ ਸਭ ਤੋਂ ਵੱਡੀ ਗੱਲ ਇਹ ਚੱਕਣੀ ਚਾਹੁੰਦਾ, ਜੋ ਜੇਲ੍ਹ ਦੇ ਵਿੱਚ ਲੰਗਰ ਆਉਂਦਾ,
ਹੂੰ
ਉਸ ਜੇਲ੍ਹ ਜੇ ਅਸੀਂ 15 ਨੰਬਰ ਹਾਈ ਰਿਸਕ ਜੇਲ੍ਹ ਸੀਗੇ ਜੀ, ਉਸ ਜੇਲ੍ਹ 'ਚ ਲੰਗਰ ਹਾਲ ਬਣਿਆ ਹੋਇਆ ਤੇ ਲੰਗਰ ਚੱਲਦਾ ਵੀ ਸੀ, ਲੇਕਿਨ ਉਸ ਜੇਲ੍ਹ ਦੇ ਵਿੱਚ ਲੰਗਰ ਨਹੀਂ ਬਣਾਉਂਦੇ, ਲੰਗਰ ਸਾਹਮਣੇ 13 ਨੰਬਰ ਜੇਲ੍ਹ 'ਚੋਂ ਆਉਂਦਾ ਜੀ।
ਜੀ, ਹੂੰ
ਉਹਨੂੰ ਆਉਣ ਨੂੰ 2 ਜਾਂ 3 ਘੰਟੇ ਲੱਗ ਜਾਂਦੇ ਆ, ਉਹ ਬਿਲਕੁਲ ਖਰਾਬ ਹੋ ਜਾਂਦਾ ਜੀ।
ਹੂੰ
ਸਾਰੀ ਰੋਟੀ ਹੋ ਗਈ, ਜੋ ਵੀ ਦਾਲ ਸਬਜ਼ੀ ਆਉਂਦੀ ਆ, ਉਹ ਸਾਰੀ ਖਰਾਬ ਹੋ ਜਾਂਦੀ ਆ, ਉਹ ਖਾਣ ਲਾਇਕ ਨਹੀਂ ਰਹਿੰਦੀ ਤੇ ਸਾਡੇ ਤੱਕ ਪਹੁੰਚਦੀ। ਤੇ ਬਾਕੀ ਕੈਂਟੀਨ ਦਾ ਆ, ਕੈਂਟੀਨ ਤੋਂ ਪਾਣੀ ਲੈ ਲਓ, ਪਾਣੀ ਦੇ ਵਿੱਚ ਇੱਕ ਦਿਨ ਅਸੀਂ ਫਿਲਟਰ ਕੈਂਟੀਨ ਤੋਂ ਪਾਣੀ ਲਿਆ, ਉਹਦੇ ਵਿੱਚ ਕੀੜੇ ਨਿਕਲੇ।
ਹੂੰ ਹੂੰ
ਫਿਰ ਜੇਲ੍ਹ ਦਾ ਪਾਣੀ ਆ ਰਿਹਾ ਸੀ 10 ਦਿਨਾਂ ਤੋਂ, ਮੈਂ ਜਦੋਂ ਆਇਆ ਬਾਹਰ ਜੀ ਉਸ ਤੋਂ 10 ਦਿਨ ਪਹਿਲਾਂ ਤੋਂ ਇੰਨਾ ਗੰਦਾ ਪਾਣੀ ਆ ਰਿਹਾ ਸੀ, ਸਮੈਲ ਗੰਦੀ, ਬਹੁਤ ਸਮੈਲ ਆ ਰਹੀ ਸੀ।
ਹੂੰ
ਉਹ ਸਾਰੀਆਂ ਜੇਲ੍ਹਾਂ 'ਚ ਪਾਣੀ ਵਰਤਿਆ ਜਾਂਦਾ, ਖਾਣੇ 'ਚ ਵੀ ਵਰਤਿਆ ਜਾਂਦਾ, ਨਹਾਉਣ 'ਚ ਵੀ ਵਰਤਿਆ ਜਾਂਦਾ ਜੀ, ਪੀਣ 'ਚ ਵੀ ਵਰਤਿਆ ਜਾਂਦਾ।
ਹੂੰ
ਇਹ ਜੇਲ੍ਹ ਪ੍ਰਸ਼ਾਸਨ ਵੀ ਤੇ ਅਸੀਂ ਜੇਲ੍ਹ ਪ੍ਰਸ਼ਾਸਨ ਨੂੰ ਕੰਪਲੇਂਟਾਂ ਕੀਤੀਆਂ, ਲੇਕਿਨ ਕੋਈ ਹੱਲ ਨਹੀਂ ਨਿਕਲਿਆ ਜੀ ਉਸ ਚੀਜ਼।
ਬਿਲਕੁਲ। ਔਰ ਜਿਸ ਤਰੀਕੇ ਦੇ ਨਾਲ ਜਿਹੜੇ ਬਹੁਤੇ ਸਿੰਘ ਹੈਗੇ ਆ, ਉਹ ਰਹਿਤ ਵਾਲੇ ਹੈਗੇ ਆ, ਅੰਮ੍ਰਿਤ ਉਹਨਾਂ ਨੇ ਪਾਨ ਕੀਤਾ ਹੈ। ਸੋ ਜਿਸ ਵੇਲੇ ਲੰਗਰ ਪ੍ਰਸ਼ਾਦਾ ਉਹਨਾਂ ਦਾ ਪਹੁੰਚਦਾ, ਕੀ ਕੋਈ ਉਹ ਰਹਿਤ ਫੋਲੋ ਕੀਤੀ ਜਾਂਦੀ ਲੰਗਰ ਤਿਆਰ ਕਰਦੇ ਆ ਜਾਂ ਕਿਸ ਤਰੀਕੇ ਦੇ ਨਾਲ, ਉਹਦੇ 'ਚ ਤੁਹਾਨੂੰ ਕਦੀ ਕੋਈ ਮੁਸ਼ਕਲ ਨਜ਼ਰ ਆਈ ਹੋਵੇ?
ਨਹੀਂ ਜੀ, ਕੋਈ ਰਹਿਤ ਮਰਿਆਦਾ ਨਹੀਂ ਫੋਲੋ ਕੀਤੀ ਜਾਂਦੀ। ਜੋ ਆਮ ਬਾਕੀ ਸਾਰਿਆਂ ਨੂੰ ਜਿੱਦਾਂ ਦਿੱਤਾ ਜਾਂਦਾ, ਉਦਾਂ ਹੀ ਸਾਰੇ ਸਿੱਖਾਂ ਨੂੰ ਵੀ ਇੱਦਾਂ ਹੀ ਲੰਗਰ ਦਿੱਤਾ ਜਾਂਦਾ ਜੀ। ਉੱਥੇ ਖੁਦ ਲੈਣਾ ਹੁੰਦਾ, ਮਤਲਬ ਸਾਡੇ ਕੋਲੇ ਪਹੁੰਚਾ ਦਿੱਤਾ ਜਾਂਦਾ ਤੇ ਖੁਦ ਲਓ ਆਪਣਾ। ਤੇ ਉਹ ਇੱਦਾਂ ਹੀ ਆ, ਇੱਕ ਕਰੇਟ ਹੁੰਦਾ, ਰੋਟੀਆਂ ਹੁੰਦੀਆਂ ਜੀ, ਡਰਮ ਹੁੰਦੇ ਆ, ਉਹਨਾਂ ਦੇ ਵਿੱਚ ਦਾਲ ਹੁੰਦੀ ਆ, ਦਾਲ ਤੇ ਸਬਜ਼ੀ ਅਲੱਗ-ਅਲੱਗ, ਤੇ ਖੁਦ ਲਿਆਓ, ਕੋਈ ਉਹਦੇ 'ਚ ਰਹਿਤ ਮਰਿਆਦਾ ਨਹੀਂ ਰੱਖਦੇ।
ਬਿਲਕੁਲ ਜੀ। ਸੋ ਜਿਸ ਵੇਲੇ ਕਿਸੇ ਕੈਦੀ ਨੇ ਮੁਲਾਕਾਤ ਕਰਨੀ ਹੁੰਦੀ ਆ ਜਾਂ ਖਾਸ ਕਰਕੇ ਜੇ ਅਸੀਂ ਬੰਦੀ ਸਿੰਘਾਂ ਦੀ ਗੱਲ ਕਰਦੇ ਹਾਂ ਤਾਂ ਅਕਸਰ ਹੀ ਦੇਖਿਆ ਜਾਂਦਾ ਪਰਿਵਾਰਾਂ ਦੇ ਨਾਲ ਮੁਲਾਕਾਤ ਨਹੀਂ ਕਰਨ ਦਿੱਤੀ ਜਾਂਦੀ, ਪੈਰੋਲ ਨਹੀਂ ਦੇਣੀ ਦਿੱਤੀ ਜਾਂਦੀ। ਸੋ ਕਿੰਨੀ ਕੁ ਮੁਸ਼ਕਲ ਆਉਂਦੀ ਹੈ ਵੀ ਕਿਸੇ ਵੀ ਸਿੰਘ ਨੂੰ ਆਪਣੇ ਪਰਿਵਾਰ ਦੇ ਨਾਲ ਗੱਲਬਾਤ ਕਰਨ ਦੇ ਲਈ ਜਾਂ ਫੋਨ ਕਾਲ ਤੇ ਜਿਹੜਾ ਕੋਈ ਟੈਲੀਫੋਨ ਦਾ ਸਮਾਂ ਦਿੱਤਾ ਜਾਂਦਾ, ਕਿਹੋ ਜਿਹੀਆਂ ਮੁਸ਼ਕਲ, ਇਹ ਸਮਝਣਾ ਚਾਹੁੰਦੇ ਹਾਂ ਕਿ ਅੰਦਰ ਕਿਹੋ ਕਿਹੋ ਜਿਹੀਆਂ ਮੁਸ਼ਕਲਾਤਾਂ ਜਿਹੜੀਆਂ ਬੰਦੀ ਸਿੰਘਾਂ ਨੂੰ ਇਸ ਵੇਲੇ ਦਰਪੇਸ਼ ਕਰਨੀਆਂ ਪੈਂਦੀਆਂ ਨੇ?
ਉੱਥੇ ਜੀ ਮੁਲਾਕਾਤ 2 ਦਿਨ ਹੁੰਦੀ ਆ, ਜੋ ਹਾਈ ਰਿਸਕ ਵਾਰਡ ਸੀ। ਮੁਲਾਕਾਤ ਦਾ ਇਹਨਾਂ ਦਾ ਅਗਰ ਜੇਲ੍ਹ ਇੱਕ ਨੰਬਰ ਦਿੱਤਾ ਹੋਇਆ, ਠੀਕ ਹੈ ਜੀ, ਉਹਦੇ ਤੇ ਘਰ ਵਾਲੇ ਸਾਡੇ ਬੁੱਕ ਕਰਾਉਂਦੇ ਆ ਮੁਲਾਕਾਤ। ਉਹ ਮੁਲਾਕਾਤ ਦਾ ਨੰਬਰ ਜ਼ਿਆਦਾਤਰ ਤਾਂ ਖਰਾਬ ਹੀ ਰਹਿੰਦਾ ਜੀ। ਤੇ ਫਿਰ ਇੱਕ ਦੋ ਫੋਨ ਕਾਲ ਲਈ, ਦੋ ਪਹਿਲਾਂ ਸੀਗੀਆਂ ਦੋ ਫੋਨ, ਤੇ ਹੁਣ ਉਹ ਫੋਨ ਕਾਲ ਘਟਾ ਕੇ ਇੱਕ ਕਰ ਦਿੱਤੀ ਗਈ ਹੈ।
ਅੱਛਾ। ਹਾਂਜੀ। ਹਾਂਜੀ।
ਉਹ ਫੋਨ ਕਾਲ ਦਾ ਇਹ ਬਹੁਤ ਬੁਰਾ ਹਾਲ ਆ, ਬਹੁਤ ਜ਼ਿਆਦਾ। ਮਤਲਬ ਅਗਰ ਕਿਸੇ ਨੇ ਫੋਨ ਕਰਨਾ ਤਾਂ ਹਫ਼ਤੇ ਦੇ ਵਿੱਚ ਮਤਲਬ ਇੱਕ ਕਾਲ ਹੈਗੀ ਆ, ਉਹ 10 ਜਾਂ 20 ਦਿਨਾਂ ਦੀ ਹੋ ਜਾਂਦੀ ਹੈ ਜੀ।
ਹੂੰ ਹੂੰ ਹੂੰ
ਇੰਨਾ ਉਹ ਸਰਵਰ ਕਹਿੰਦੇ ਖਰਾਬ, ਫੋਨ ਖਰਾਬ ਹੋ ਗਿਆ। ਇਹ ਮੁਸ਼ਕਲਾਂ ਸਾਰੀ ਇੱਦਾਂ ਹੀ ਖੜੀਆਂ ਰਹਿੰਦੀਆਂ।
ਤੁਸੀਂ ਬੀਤੇ ਦਿਨੀ bhai jagtar singh hawara ਹੋਰਾਂ ਦੇ ਮਾਤਾ ਜੀ ਨੂੰ ਵੀ ਮਿਲ ਕੇ ਆਏ। ਸੋ ਲਗਾਤਾਰ ਜਿਸ ਵੇਲੇ ਤੋਂ ਮਾਤਾ ਜੀ ਇੰਡੀਆ ਆਏ ਨੇ, ਦੱਸਿਆ ਜਾ ਰਿਹਾ ਕਿ ਉਹ ਵੀ ਲੰਬੀ ਉਡੀਕ ਦੇ ਵਿੱਚ ਨੇ। ਸੋ ਕਿਹੋ ਜਿਹੀ ਗੱਲਬਾਤ ਤੁਹਾਡੀ ਹੋਈ ਮਾਤਾ ਜੀ ਦੇ ਨਾਲ?
ਮਾਤਾ ਜੀ ਤਾਂ ਬਸ ਇੱਕ ਬਿਸਤਰ ਤੇ ਪਏ ਨੇ ਜੀ, ਉਹ ਤਾਂ ਉਹਨਾਂ ਨੂੰ ਨਾ ਕੋਈ ਆਪਣੀ ਸੁਰਤ ਹੈ, ਉਹਨਾਂ ਦਾ ਚੱਲ ਵੀ ਨਹੀਂ ਸਕਦੇ ਉਹ, ਤੇ ਬਸ ਉਹਨਾਂ ਨੂੰ ਆਪਾਂ ਇੱਕ ਦੇਖ ਕੇ ਉਹਨਾਂ ਕੋਲ ਦਰਸ਼ਨ ਕਰ ਸਕਦੇ ਹਾਂ।
ਹੂੰ ਹੂੰ ਹੂੰ
ਬੜੀ ਬੜੀ ਸੀਰੀਅਸ ਹਾਲਤ 'ਚ ਨੇ ਜੀ ਉਹ। ਦੇਖਿਆ ਜਾਵੇ ਤਾਂ ਪ੍ਰਸ਼ਾਸਨ ਨੂੰ ਉਹ ਵੀ ਦਿਖ ਰਿਹਾ ਜੀ ਉਹਦੇ, ਮਤਲਬ ਅਗਰ ਇਹਨਾਂ ਨੇ ਪਰੋਲ ਜਿਹੜੀ ਲਾਈ ਆ, ਮਾਤਾ ਜੀ ਨੂੰ ਮਿਲਣ ਦੀ ਵੀ ਦੇ ਸਕਦੇ ਨੇ ਉਹ ਪਰੋਲ।
ਹੂੰ ਹੂੰ
ਸਾਡੇ ਨਾਲ ਇੱਥੇ ਵੀ ਦੇਖ ਲਓ ਵੀ ਸਿੱਖ ਬੰਦੀਆਂ ਨਾਲ ਕਿੰਨਾ ਧੱਕਾ ਹੋ ਰਿਹਾ।
ਸੋ ਬਿਲਕੁਲ ਭਾਈ ਸਾਹਿਬ, ਜੇ ਖਾਸ ਕਰਕੇ ਤੁਹਾਡੇ ਪਰਿਵਾਰ ਦਾ ਜੇ ਮੈਂ ਸਟਰਗਲ ਜਾਣਨਾ ਚਾਹਾਂ ਕਿ ਜਿਸ ਵੇਲੇ ਤੁਸੀਂ ਜੇਲ੍ਹ ਦੇ ਵਿੱਚ ਸੀਗੇ, ਪਰਿਵਾਰ ਨੂੰ ਕਿਹੋ ਜਿਹੀਆਂ ਪਿੱਛੋਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਜੀ ਹੀ ਡਰ ਸਹਿਮ ਕੇ ਰਹਿਣਾ ਪੈਂਦਾ। ਪਿੱਛੋਂ ਪੁਲਿਸ ਏਜੰਸੀਆਂ ਜੋ ਵੀ ਸਾਡੇ ਇੱਥੇ ਕੰਟਰੀ ਦੀਆਂ, ਇੰਡੀਆ ਦੀਆਂ ਘਰੇ ਆਉਂਦੀਆਂ ਨੇ, ਆਉਂਦੀਆਂ ਰਹੀਆਂ ਨੇ ਤੇ ਪਰਿਵਾਰ ਨੂੰ ਤੰਗ ਪਰੇਸ਼ਾਨ ਕਰਦੀਆਂ ਸੀ।
ਅੱਛਾ। ਹੂੰ
ਮੁਲਾਕਾਤ ਤੇ ਕੌਣ ਜਾਂਦਾ, ਉਹਦਾ ਫੋਨ ਕਿੱਥੋਂ ਆਉਂਦਾ, ਉਹ ਕੀ ਕਰਦਾ ਆ, ਕਿਹਦੇ ਨਾਲ ਰਹਿੰਦਾ ਆ, ਠੀਕ ਆ ਜੀ।
ਹੂੰ
ਇਹੋ ਜਿਹੀਆਂ ਬਹੁਤ ਹੋਈਆਂ ਨੇ, ਤਾਂ ਫਿਰ ਵੀ ਪਰਿਵਾਰ ਮੇਰਾ ਮੇਰੇ ਨਾਲ ਪੂਰਾ ਡਟ ਕੇ ਖੜਿਆ ਜੀ।
ਹੂੰ ਸੋ ਪਰਿਵਾਰ ਨੂੰ ਪ੍ਰਸ਼ਾਸਨ ਦੇ ਵੱਲੋਂ ਕਿਸੇ ਤਰੀਕੇ ਦਾ ਜਿਹੜਾ ਹੈ ਉਹ ਕੋਈ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੋਵੇ ਕਦੀ?
ਹਾਂਜੀ, ਕਈ ਵਾਰੀ ਹੁਣ ਮੇਰਾ ਪਰਿਵਾਰ ਸਿੰਪਲ ਹੈ ਜੀ, ਠੀਕ ਆ ਜੀ।
ਬਿਲਕੁਲ। ਹੂੰ
ਅਸੀਂ ਤੇ ਚਾਰ ਭਰਾ ਆ, ਸਿੰਪਲ ਆ ਤੇ ਕੋਈ ਐਡੀ ਹੈ ਨਹੀਂ, ਕਾਰੋਬਾਰ ਵੀ ਨਹੀਂ ਹੈਗਾ, ਜਾਂ ਮਤਲਬ ਜੇ ਅਗਰ ਦੇਖੀ ਜਾਈਏ ਵੀ ਕੋਈ ਐਸਾ ਵੈਸਾ ਕਾਰੋਬਾਰ ਕਰੀਏ, ਤੇ ਇਹ ਆਉਂਦੇ ਆ ਘਰੇ, ਸਰਚਿੰਗ ਪ੍ਰਸ਼ਾਸਨ ਦੀ ਇੱਥੋਂ ਪੁਲਿਸ ਦੀਆਂ, ਠੀਕ ਆ ਜੀ, ਸਰਚਿੰਗਾਂ ਕਰਕੇ ਡਰਾ ਧਮਕਾ ਕੇ ਧਮਕੀਆਂ ਦੇ ਕੇ ਜਾਂਦੇ ਆ ਤੇ ਵੀ ਤੁਹਾਡੇ ਘਰੋਂ ਇਹ ਮਿਲਾਂਗਾ, ਇਹ ਕਰਾਂਗੇ, ਇੱਦਾਂ ਕਰਾਂਗੇ।
ਬਿਲਕੁਲ। ਹੂੰ ਹੂੰ ਹੂੰ
ਕਈ ਵਾਰੀ ਹੋਇਆ ਜੀ ਇਹ।
ਜੀ। ਸੋ ਜਿਸ ਵੇਲੇ ਤੁਸੀਂ ਬੇਲ ਤੇ ਬਾਹਰ ਆ ਰਹੇ ਸੀ, ਤੁਸੀਂ ਦੱਸਿਆ ਤੁਸੀਂ bhai jagtar singh hawara ਜੀ ਹੋਰਾਂ ਨਾਲ ਮੁਲਾਕਾਤ ਕਰਕੇ ਆਏ। ਸੋ ਉਸ ਦਿਨ ਦਾ ਕਿਹੋ ਜਿਹਾ ਵਰਤਾਂਤ ਜਾਂ ਭਾਈ ਸਾਹਿਬ ਨੇ ਜੋ ਤੁਹਾਨੂੰ ਉਹ ਐਗਜ਼ੈਕਟ ਸ਼ਬਦ ਕਹੇ ਹੋਣ ਕਿ ਤੁਸੀਂ ਕਿਸ ਤਰੀਕੇ ਨਾਲ ਜਾ ਕੇ ਸਿੱਖ ਸੰਗਤ ਤੱਕ ਪਹੁੰਚ ਕਰੋਗੇ?
ਮੈਂ ਜੀ ਉਹਨਾਂ ਨੇ ਬਸ ਇਹੀ ਕਿਹਾ ਵੀ ਚੜ੍ਹਦੀ ਕਲਾ 'ਚ ਰਹਿਣਾ, ਸਿੱਖ ਕੌਮ ਨੂੰ ਕਹਿ ਦਿਓ ਸਾਰਿਆਂ ਨੂੰ ਮੇਰੀ ਫਤਿਹ ਬੁਲਾਉਣੀ, ਜਿੰਨੇ ਵੀ ਆ ਮਿਲਣਗੇ, ਜੋ ਵੀ ਮਿਲੇਗਾ ਉਹਨਾਂ ਨੂੰ ਸਾਰਿਆਂ ਨੂੰ ਫਤਿਹ ਬੁਲਾਉਣੀ ਹੱਥ ਜੋੜ ਕੇ ਮੇਰੇ ਵੱਲੋਂ, ਤੇ ਉਹਨਾਂ ਨੂੰ ਕਹੇ ਚੜ੍ਹਦੀ ਕਲਾ 'ਚ ਤੇ ਚੜ੍ਹਦੀ ਕਲਾ 'ਚ ਰਹਾਂਗੇ ਤੇ ਇਕੱਠੇ ਹੋਵੋ ਸਾਰੇ, ਸੰਘਰਸ਼ ਕਰੋ ਤੇ ਸਿੱਖ ਕੌਮ ਨੂੰ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਝੰਡੇ ਥੱਲੇ ਇਕੱਠੇ ਕਰੋ।
ਜੀ। ਹੂੰ
ਇਹ ਸੀਗਾ ਉਹਨਾਂ ਦਾ ਸੰਦੇਸ਼।
ਬਿਲਕੁਲ ਭਾਈ ਸਾਹਿਬ ਜੀ। ਸੋ ਜੇ ਤੁਸੀਂ ਜਾਂਦੇ ਜਾਂਦੇ ਸੰਗਤ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਜਥੇਦਾਰ ਸਾਹਿਬ ਦਾ ਸੰਦੇਸ਼ ਬਸ ਫੋਲੋ ਕਰਦਾ ਜੀ। ਉਹ ਜੋ ਕਹਿੰਦੇ ਮਤਲਬ ਇਕੱਠੇ ਹੋ ਜਾਓ ਅਗਰ ਕੁਝ ਪ੍ਰਾਪਤੀ ਚਾਹੁੰਦੇ ਹੋ ਸਿੱਖ ਕੌਮ ਨੂੰ ਜੀ, ਤੇ ਬੰਦੀ ਸਿੰਘਾਂ ਦੀ ਥੋੜੀ ਦੇਖੋ ਵੀ ਜੋ ਜੋ ਆਉਣ ਵਾਲੇ ਉਹਨਾਂ ਨੂੰ ਬਾਹਰ ਕਢਾਇਆ ਜਾਵੇ
ਹੂੰ ਬਿਲਕੁਲ। ਸੋ ਇਸ ਬੀਤੇ ਕੁਝ ਦਿਨਾਂ ਦੇ ਵਿੱਚ ਇਸ ਸਾਰੇ ਨੂੰ ਲੈ ਕੇ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਦੇ ਨਾਲ ਵੀ ਤੁਹਾਡੀ ਮੁਲਾਕਾਤ ਹੋਈ, ਬਾਅਦ ਦੇ ਵਿੱਚ ਬਕਾਇਦਾ ਉਹਨਾਂ ਨੇ ਇੱਕ ਪੋਸਟ ਵੀ ਪਾਇਆ ਕਿ ਕੁਝ ਸਮਾਂ ਨਹੀਂ ਮਿਲ ਸਕਿਆ, ਉਹ ਤੁਸੀਂ ਥੋੜਾ ਜਿਹਾ ਵਰਤਾਰਾ ਦੱਸੋਗੇ?
ਇੱਕ ਸਾਥ ਨੂੰ। ਹਾਂਜੀ ਹਾਂਜੀ, ਮੈਂ ਉਹ ਬੁਲਾਇਆ ਸੀਗਾ ਜੀ, ਭਾਈ ਮਨਜੀਤ ਸਿੰਘ ਜੀਕੇ ਜੀ ਸੀਗੇ, ਭਾਈ ਕੁਲਦੀਪ ਸਿੰਘ ਗੜਗੱਜ ਜੀ ਸੀ, ਤੇ ਉੱਥੇ ਉਹਨਾਂ ਨੇ ਬੁਲਾਇਆ, ਮੈਂ ਉਹਨਾਂ ਨੇ ਸਨਮਾਨਿਤ ਕੀਤਾ, ਮੈਂ ਉਹਨਾਂ ਦਾ ਧੰਨਵਾਦ ਕਰਦਾ ਜੀ।
ਹੂੰ ਹੂੰ ਹੂੰ
ਤੇ ਮੈਂ ਇਹੀ ਕਹਿਣਾ ਚਾਹੁੰਦਾ ਸੀ, ਆਹੀ ਜੋ ਤੁਹਾਡੇ ਨਾਲ ਗੱਲਾਂ ਹੋਈਆਂ ਵੀ ਅਸੀਂ ਬੰਦੀ ਸਿੰਘਾਂ ਦੀ ਬਾਰੇ ਵੀ ਕੀ ਆ ਉੱਥੇ, ਕੀ ਕਿਹੜੀ ਕਿਹੜੀ ਮੁਸ਼ਕਲ ਆਉਂਦੀ ਆ, ਕਿੱਦਾਂ ਚੱਲ, ਠੀਕ ਆ ਜੀ, ਇਹ ਗੱਲਾਂ ਕਰਨੀਆਂ ਚਾਹੁੰਦਾ ਸੀ ਵੀ ਕੌਮ ਨੂੰ ਪਤਾ ਲੱਗੇ, ਬਸ ਇਹੀ ਚੀਜ਼ ਹੋਈ ਸੀ।
ਹੂੰ ਹੂੰ ਜੀ। ਤੁਹਾਨੂੰ ਹੁਣ ਸਮਾਂ ਮਿਲਿਆ ਉਹਨਾਂ ਨਾਲ ਮੁਲਾਕਾਤ ਕਰਨ ਦਾ ਹਜੇ?
ਨਹੀਂ ਜੀ, ਹਾਲੇ ਤੱਕ ਤਾਂ ਨਹੀਂ ਮਿਲਿਆ।
ਸੋ ਪਰ ਸਮਝਦੇ ਨੇ ਤੁਸੀਂ ਕਿ ਸਾਰੇ ਰੁਝੇਵੇਂ ਹੋ ਸਕਦਾ ਹੈ, ਜਥੇਦਾਰ ਸਾਹਿਬ ਦੇ ਆਪਣੇ ਰੁਝੇਵੇਂ ਹੋ ਸਕਦੇ ਨੇ, ਪਰ ਜਿਸ ਤਰੀਕੇ ਨਾਲ ਅਸੀਂ ਅਕਸਰ ਹੀ ਗੱਲ ਕਰਦੇ ਹਾਂ ਕਿ ਸਾਰੀਆਂ ਜਥੇਬੰਦੀਆਂ ਔਰ ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਵੱਡੇ ਪੱਧਰ ਤੇ ਪ੍ਰਚਾਰਦੀ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਬਹੁਤ ਯਤਨ ਕੀਤੇ ਜਾ ਰਹੇ ਨੇ। ਸੋ ਇੱਕ bandi singh ਜਾਂ ਖਾਸ ਕਰਕੇ ਇੱਕ ਅਜਿਹਾ ਨੌਜਵਾਨ ਜਿਹੜਾ ਜੇਲ੍ਹ ਦੇ ਵਿੱਚੋਂ ਰਹਿ ਕੇ ਆਇਆ ਹੋਵੇ ਔਰ ਬੰਦੀ ਸਿੰਘਾਂ ਦੇ ਨਾਲ ਰਿਹਾ ਹੋਵੇ, ਸੋ ਲੱਗਦਾ ਨਹੀਂ ਸੀ ਕਿ ਉਹਨਾਂ ਦੀ ਗੱਲ ਪਹਿਲ ਦੇ ਆਧਾਰ ਤੇ ਸੁਣਨੀ ਚਾਹੀਦੀ ਸੀ?
ਹਾਂਜੀ, ਹੁਣ ਮੈਂ ਜਿਹੜਾ ਗਰਾਊਂਡ ਲੈਵਲ ਤੇ ਰਹਿ ਕੇ ਆਇਆ ਜੀ, ਉਹ ਤੋਂ ਬਿਹਤਰ ਕੌਣ ਜਾਣ ਸਕਦਾ ਜੀ?
ਬਿਲਕੁਲ।
ਨਹੀਂ, ਮੈਂ ਹੁਣ ਅਸੀਂ ਇਹੀ ਜੋ ਸਾਡੇ ਨਾਲ ਹੋਇਆ ਮੈਂ ਉਹੀ ਦੱਸਣਾ ਸੀ, ਜੋ ਸਾਡੇ ਨਾਲ ਬਾਹਰ ਹੁੰਦਾ ਤੇ ਜੋ ਸਾਡੇ ਨਾਲ ਜੇਲ੍ਹ 'ਚ ਹੋ, ਠੀਕ, ਉਹ ਇਹੀ ਗੱਲਾਂ ਕਰਨੀਆਂ ਸੀ ਵੀ ਬੰਦੀ ਸਿੰਘਾਂ ਦੀ ਇਹ ਗੱਲ ਤਾਂ ਕਰਦੇ ਆ। ਮੈਂ ਕਿਸੇ ਨੂੰ ਕਹਿਣਾ, ਮੈਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦਾ, ਬੰਦੀ ਸਿੰਘਾਂ ਦੀ ਗੱਲ ਸੁਣੋ, ਬੰਦੀ ਸਿੰਘ ਦੀ ਸੁਣੋ ਵੀ ਉਹ ਕੀ ਕਹਿਣਾ ਚਾਹੁੰਦੇ ਆ।
ਹੂੰ ਬਿਲਕੁਲ। ਹੂੰ
ਮੈਂ ਉਹਨਾਂ ਦੀ ਇੱਕ ਇਹ ਦੇਖੋ, ਸਾਡੀ ਗੱਲ ਨਹੀਂ ਰੱਖੀ ਜਾਣੀ, ਜੋ ਗੱਲ ਦਾ ਪ੍ਰੈਸ਼ਰ ਪੈਣਾ ਸਰਕਾਰ ਦਾ,
ਹੂੰ ਹੂੰ ਹੂੰ
ਇਸੀ ਚੀਜ਼ ਨੂੰ ਕਹਿਣਾ ਚਾਹੁੰਦਾ ਸੀ ਮੈਂ।
ਸੋ ਤੁਸੀਂ ਇਹ
ਉਹਨਾਂ ਨੂੰ ਦੱਸਦਾ, ਉਹ ਮੇਰੇ ਨਾਲ ਖੜੇ,
ਬਿਲਕੁਲ। ਕੀ ਤੁਸੀਂ ਇਹ
ਹਾਂਜੀ, ਉਹ ਨਾਲ ਖੜੇ ਹੁੰਦੇ ਤੇ ਉਹ ਰੱਖਦੇ ਤੇ ਉਹ ਜਾਨ ਸੁਣੀ ਜਾਂਦੀ ਹੈ ਜੀ।
ਜੀ, ਸੋ ਕੀ ਤੁਸੀਂ ਇਹ ਸਮਝਦੇ ਹੋ ਕਿ ਜਿਸ ਤਰ੍ਹਾਂ ਲੈਵਲ ਤੇ ਇਹ ਪ੍ਰਚਾਰਿਆ ਜਾ ਰਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਜਿਹੜੇ ਆ ਉਹ ਮੋਰਚੇ ਲਗਾਏ ਜਾ ਰਹੇ ਜਾਂ ਯਤਨ ਕੀਤੇ ਜਾ ਰਹੇ ਆ, ਉਸ ਲੈਵਲ ਤੇ ਗਰਾਊਂਡ ਤੇ ਕੰਮ ਨਹੀਂ ਹੋ ਰਿਹਾ?
ਨਹੀਂ ਜੀ, ਫਰਕ ਕੀ ਆ ਜੀ, ਹੁਣ ਕੋਈ ਵੀ ਕੰਮ ਆ, ਕਿਸਾਨੀ ਸੰਘਰਸ਼ ਲੈ ਲਓ, ਠੀਕ ਆ ਜੀ, ਹੋਇਆ ਤਾਂ ਹੈ, ਅਗਰ ਆਪਾਂ ਇਕੱਠੇ ਹੋ ਕੇ ਕੁਝ ਕਰਾਂਗੇ ਤਾਂ ਉਹਦਾ ਫਰਕ ਤਾਂ ਪਊਗਾ ਜੀ, ਠੀਕ ਆ ਜੀ।
ਹੂੰ ਬਿਲਕੁਲ। ਹੂੰ ਹੂੰ
ਇਹਦੇ ਲਈ ਉਹੀ ਤਾਂ ਸੰਦੇਸ਼ ਦੇ ਰਹੇ ਜਥੇਦਾਰ ਸਾਹਿਬ ਵੀ ਆਪਣੇ ਮਤਭੇਦ, ਆਪਣੇ ਜੋ ਵੀ ਤੁਹਾਡੇ ਪਰਸਨਲ ਆ ਉਹ ਛੱਡ ਕੇ ਇਕੱਠੇ ਹੋਵੋ, ਜੋ ਵੀ ਆ ਉਸ ਤੋਂ ਤੁਹਾਨੂੰ ਮਿਲੂਗਾ, ਤੁਹਾਡੇ ਨਾਲ ਆਪ ਗੱਲ ਕਰਨਗੇ, ਜਾਂ ਬੰਦੀ ਸਿੰਘਾਂ ਦੀ ਰਿਹਾਈ ਆ, ਪਰੋਲ ਆ, ਠੀਕ ਆ ਜੀ, ਹੋਊਗਾ।
ਹੂੰ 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 ਸੋ ਕੀ ਸਮਝਦੇ ਹੋ ਕਿ ਬੰਦੀ ਸਿੰਘਾਂ ਦੇ ਇਸ ਮਸਲੇ ਤੇ ਵੀ ਸਿਆਸੀ ਰੋਟੀਆਂ ਸੇਕੀਆਂ ਜਾ ਰਹੀਆਂ ਆ?
ਦੇਖੋ ਜੀ, ਜਦੋਂ ਆਪਾਂ ਹੁੰਦੇ ਆ ਸਿਆਸਤ 'ਚ, ਉਦੋਂ ਤਾਂ ਆਪਾਂ ਬੰਦੀ ਸਿੰਘਾਂ ਦੀ ਗੱਲ ਕਰਦੇ ਨਹੀਂ ਜੀ।
ਬਿਲਕੁਲ। ਹੂੰ ਹੂੰ
ਜਦੋਂ ਸਿਆਸਤ 'ਚੋਂ ਬਾਹਰ ਹੋਈਏ ਤਾਂ ਫਿਰ ਬੰਦੀ ਸਿੰਘ ਦੇਖਦੇ ਆ। ਤੇ ਇਹ ਮੈਂ ਚਲੋ ਠੀਕ ਆ ਜੀ, ਪਰ ਚਲੋ ਜੋ ਕਰ ਰਹੇ ਆ ਸਹੀ ਕਰ ਰਹੇ ਆ।
ਹੂੰ
ਮੈਂ ਇਹੀ ਕਹਿੰਦਾ ਜਥੇਦਾਰ ਸਾਹਿਬ ਦਾ ਮੈਂ ਭਾਈ ਸਾਹਿਬ ਜੀ ਦਾ, ਇੱਕ ਜਗ੍ਹਾ ਇਕੱਠੇ ਹੋਵੋ ਤੇ ਇੱਕ ਜਗ੍ਹਾ ਜੋ ਵੀ ਆ ਬੰਦੀ ਸਿੰਘਾਂ ਦੀ ਰਿਹਾਈ, ਆਪਾਂ ਇਕੱਠੇ ਹੋ ਕੇ ਲੜੀਏ, ਜੋ ਆ ਕੁਛ ਤਾਂ ਪ੍ਰਾਪਤੀ ਕਰਾਂਗੇ।
ਹੂੰ ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਮਾਂ ਦੇਣ ਦੇ ਲਈ। ਫਤਿਹ ਅਰਜ਼ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਵਾਹਿਗੁਰੂ ਖਾਲਸਾ ਵਾਹਿਗੁਰੂ।
ਸੋ ਇਹ ਸਨ ਭਾਈ ਰਵੀਪਾਲ ਸਿੰਘ, ਜੋ ਕਿ ਤਿਹਾੜ ਜੇਲ੍ਹ ਦੇ ਵਿੱਚ ਤਕਰੀਬਨ 8 ਸਾਲ ਦਾ ਸਮਾਂ ਬਤੀਤ ਕਰਕੇ ਆਏ ਆ। ਸੋ ਟਾਰਗੇਟ ਕਿਲਿੰਗ ਦੇ ਮਾਮਲੇ ਦੇ ਵਿੱਚ ਇਹਨਾਂ ਨੇ ਤਕਰੀਬਨ 7 ਸਾਲ ਦੀ ਜੋ ਇਹਨਾਂ ਦੀ ਸਜ਼ਾ ਸੀਗੀ, ਉਸ ਤੋਂ ਵੱਧ ਕੇ 8 ਸਾਲ ਦੀ ਕੈਦ ਕੱਟੀ। ਇਸ ਵੇਲੇ ਪਰੋਲ ਤੇ ਬਾਹਰ ਆਏ ਨੇ ਤੇ ਇਹਨਾਂ ਦਾ ਆਮ ਜਥੇਬੰਦੀਆਂ, ਖਾਸ ਕਰਕੇ ਸਿੱਖ ਜਥੇਬੰਦੀਆਂ ਅਤੇ ਆਮ ਸਿੱਖ ਸੰਗਤ ਨੂੰ ਇੱਕ ਹੀ ਸੰਦੇਸ਼ ਹੈ ਕਿ bhai jagtar singh hawara ਜੀ ਹੋਰਾਂ ਦੇ ਅਨੁਸਾਰ ਸਾਰੀਆਂ ਹੀ ਸਿੱਖ ਜਥੇਬੰਦੀਆਂ, ਸਾਰੀਆਂ ਹੀ ਸਿੱਖ ਫੌਰਮਸ ਜਿਹੜੀਆਂ ਇਕਜੁੱਟ ਹੋ ਕੇ ਤੇ ਬੰਦੀ ਸਿੰਘਾਂ ਦੀ ਰਿਹਾਈ ਤੇ ਪਰੋਲ ਦੇ ਲਈ ਵੱਡਾ ਸੰਘਰਸ਼ ਜ਼ਰੂਰ ਵਿੱਢਣ। ਹੋਰ ਅਪਡੇਟਸ ਦੇ ਲਈ ਬਣੇ ਰਹੋ ਅਕਾਲ ਚੈਨਲ ਦੇ ਨਾਲ। ਤਦ ਤੱਕ ਦੇ ਲਈ ਆਗਿਆ ਦਿਓ, ਧੰਨਵਾਦ।